ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਸਿਵੀਆਂ ਪਿੰਡ ਬਠਿੰਡੇ ਦੇ ਬਿਲਕੁਲ ਹੀ ਨਾਲ ਆ। ਜੇ ਕਿਸੇ ਭੈਣ ਨੇ ਆਪਣੇ ਕੱਪੜੇ ਸਿਲਾਈ ਕਰਾਉਣੇ ਆ ਜਾਂ ਘਰਾਂ ਦੇ ਵਿੱਚ ਭਰਾ ਹਨਾ, ਜਿਵੇਂ ਦੀਵਾਲੀ ਨੇੜੇ ਆ ਰਹੀ ਆ, ਭਰਾਵਾਂ ਵਾਸਤੇ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ ਜਾਂ ਕੱਪੜਾ ਲੈਣਾ ਹੁੰਦਾ, ਤਾਂ ਉਹ ਆਪਣੇ ਕੋਲੇ ਕੱਪੜਾ ਕੁੜਤੇ ਪਜਾਮਿਆਂ ਦੇ, ਪੈਂਟਾਂ ਸ਼ਰਟਾਂ ਦਾ ਮਿਲ ਜਾਂਦਾ। ਜੇਕਰ ਭੈਣਾਂ ਨੇ ਸਾਡੇ ਤੋਂ ਆਪਣੇ ਕੱਪੜੇ ਸਿਲਾਈ ਕਰਾਉਣੇ ਆ ਤਾਂ ਉਹ ਤੁਹਾਨੂੰ ਕੱਪੜਾ ਆਪਦਾ ਲੈ ਕੇ ਆਉਣਾ ਪਊਗਾ, ਹਨਾ। ਬਾਕੀ ਜੇ ਤੁਸੀਂ ਘਰੋਂ ਵੀ ਕੁੜਤੇ ਪਜਾਮੇ ਦਾ ਕੱਪੜਾ ਲਿਆ ਕੇ ਸਿਲਾਈ ਕਰਾਉਣਾ ਚਾਹੁੰਦੇ ਹੋ ਤਾਂ ਘਰੋਂ ਵੀ ਦੇ ਸਕਦੇ ਹੋ ਕੱਪੜੇ, ਉਹਦੀ ਕੋਈ ਦਿੱਕਤ ਨਹੀਂ। ਕਈ ਵਾਰੀ ਐਂ ਹੁੰਦਾ ਵੀ ਘਰੋਂ ਕੱਪੜਾ ਲਿਆਂਦਾ, ਸਿਉਣਗੇ ਜਾਂ ਨਹੀਂ ਸਿਉਣਗੇ, ਹਨਾ, ਤਾਂ ਉਹਦੀ ਸਾਨੂੰ ਕੋਈ ਦਿੱਕਤ ਨਹੀਂ ਹੁੰਦੀ। ਬਸ ਸਾਨੂੰ ਘੱਟੋ ਘੱਟ ਹਫ਼ਤਾ ਦਸ ਦਿਨ ਪਹਿਲਾਂ ਕੱਪੜੇ ਦਿਆ ਕਰੋ ਤਾਂ ਕਿ ਤੁਹਾਡੇ ਜਿਹੜੇ ਕੱਪੜੇ ਆ ਉਹ ਟਾਈਮ ਸਿਰ ਬਣ ਸਕਣ। ਤੇ ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰ ਲਿਆ ਕਰੋ। ਦੂਰ ਵਾਲੀਆਂ ਭੈਣਾਂ ਨੂੰ ਤਾਂ ਇਹੀ ਬੇਨਤੀ ਹੁੰਦੀ ਵੀ ਕੱਪੜਾ ਕੋਰੀਅਰ ਕਰਵਾ ਦਿਆ ਕਰੋ ਨਾ, ਇੰਨੀ ਦੂਰ ਆਉਣ ਦੀ ਬਜਾਏ। ਬੱਸਾਂ ਨੂੰ ਜਦੋਂ ਤੁਸੀਂ ਫੜਾਉਣੇ ਹੋ ਫਿਰ ਸਾਨੂੰ ਦਿੱਕਤ ਬਹੁਤ ਆਉਂਦੀ ਅੱਗੇ ਫੜਨ ਨੂੰ, ਤਾਂ ਕਿਰਪਾ ਕਰਕੇ ਜਿਹੜੇ ਦੂਰ ਵਾਲੀਆਂ ਭੈਣਾਂ ਉਹ ਕੱਪੜਾ ਕੋਰੀਅਰ ਕਰਾ ਦਿਆ ਕਰਨ। ਪਹਿਲਾਂ WhatsApp 'ਤੇ ਮੇਰੇ ਤੋਂ ਐਡਰੈਸ ਮੰਗਵਾ ਲਿਆ ਕਰੋ, ਹਨਾ, ਸਾਡਾ ਵੀ ਕਿੱਥੇ ਤੁਹਾਡਾ ਐਡਰੈਸ ਆ ਬਈ ਤੇ ਕੀ ਨਾਮ 'ਤੇ ਭੇਜਣਾ। ਬਾਕੀ ਜਦੋਂ ਕੱਪੜੇ ਤੁਹਾਡੇ ਤਿਆਰ ਹੋ ਜਾਂਦੇ ਆ, ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਕੱਪੜੇ ਦੁਬਾਰੇ ਵਾਪਸ ਤਿਆਰ ਹੋ ਕੇ ਪਹੁੰਚਦੇ ਹੋ ਜਾਂਦੇ ਆ। ਤੇ ਜਿਹੜੀਆਂ ਭੈਣਾਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਜਾਂ ਕਟਾਈ ਦੀ ਵੀਡੀਓ ਪਾਉਣੀ ਆ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਬਾਕੀ ਜਿਹੜੀ ਵੀ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਜਾ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਕਿ ਜਿਹੜੀ ਤੁਹਾਡੀ ਦਿੱਕਤ ਆ ਉਹ ਕੱਟਣ ਦੇ ਵਿੱਚ ਜਾਂ ਸਿਲਾਈ ਕਰਨ ਦੇ ਵਿੱਚ ਦੂਰ ਹੋ ਸਕੇ। ਬਾਕੀ ਨੀਚੇ ਮੇਰਾ WhatsApp number ਚੱਲੀ ਜਾਂਦਾ, ਜੇ ਕਿਸੇ ਭੈਣ ਨੇ ਗਰੁੱਪ ਦੇ ਵਿੱਚ ਨੰਬਰ ਐਡ ਕਰਨਾ ਹੁੰਦਾ ਨਾ, ਤਾਂ ਤੁਸੀਂ ਬੋਲ ਕੇ ਭੇਜ ਦਿਆ ਕਰੋ, ਲਿਖ ਕੇ ਭੇਜ ਦਿਆ ਕਰੋ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਕਿਉਂਕਿ ਬੱਚੇ ਗੇਮਾਂ ਵਗੈਰਾ ਜ਼ਿਆਦਾ ਖੇਡਦੇ ਫੋਨ ਤੇ, ਉਹ ਜਿਹੜਾ ਆਪਣਾ ਚੈਨਲ ਹੁੰਦਾ ਉਹ ਅੱਗੇ ਪਿੱਛੇ ਚਲਾ ਜਾਂਦਾ। ਜਦੋਂ ਤੁਹਾਡੇ ਕੋਲੇ ਗਰੁੱਪ ਦੇ ਵਿੱਚ ਨੰਬਰ ਐਡ ਹੋਊਗਾ, ਫਿਰ ਤੁਹਾਡੇ ਨਾ WhatsApp ਦੇ ਉੱਪਰ ਹੀ ਵੀਡੀਓ ਆ ਜਾਇਆ ਕਰੂ, ਤੁਹਾਨੂੰ YouTube ਤੇ ਜਾਣ ਦੀ ਲੋੜ ਨਹੀਂ। ਠੀਕ ਆ ਜੀ। ਤਾਂ ਆਜੋ ਆਪਾਂ ਜਿਹੜੀ ਅੱਜ ਟੌਪਿਕ ਲੈਤਾ ਉਹ ਲੇਡੀ ਸ਼ਰਟ ਦਾ। ਇੱਕ ਵਾਰੀ ਮੈਂ ਤੁਹਾਨੂੰ ਨਾਪ ਦਿਖਾ ਦੇਵਾਂ ਇਹਨਾਂ ਦਾ ਕਿੰਨਾ ਕਿੰਨਾ ਨਾਪ ਆ। ਇਸ ਭੈਣ ਦੀ ਜਿਹੜੀ ਲੰਬਾਈ ਆ ਕਮੀਜ਼ ਦੀ ਉਹ ਪੰਤਾਲੀ ਇੰਚ ਆ। ਬਾਂਹ ਪਹਿਲਾਂ ਵੀਹ ਸੀ, ਆਪਾਂ ਹੁਣ ਇੱਕੀ ਕਰ ਲਈ। ਮੂਹਰੀ ਤੇਰਾਂ ਯਾਨੀ ਕਿ ਸਾਢੇ ਛੇ, ਤੀਰਾ ਹੈਗਾ ਗਿਆਰਾਂ ਸਾਢੇ, ਉੱਪਰੋਂ ਛਾਤੀ ਹੈਗੀ ਸਾਢੇ ਅਠਾਰਾਂ, ਕਮਰ ਸਾਢੇ ਪੰਦਰਾਂ, ਹਿੱਪ ਸਾਢੇ ਵੀਹ, ਪਲੋਈਆਂ ਜਿਹਨੂੰ ਆਪਾਂ ਪਲੇਟਾਂ ਕਹਿੰਦੇ ਉਹ ਪੌਣੇ ਦਸ ਤੇ ਆ, ਯਾਨੀ ਕਿ ਦਸ ਤੋਂ ਘੱਟ। ਮੋਢਾ ਹੈਗਾ ਸਤਾਰਾਂ ਇੰਚ ਸਾਢੇ ਅੱਠ, ਅਗਲਾ ਗਲਾ ਇਸੇ ਤਰ੍ਹਾਂ ਹੀ ਛੇ ਆ ਤੇ ਬੈਕ ਗਲਾ ਸਾਢੇ ਪੰਜ ਆ। ਕੂਹਣੀ ਲਾਜ਼ਮੀ ਮਿਣਿਆ ਕਰੋ, ਮੈਂ ਭੈਣਾਂ ਨੂੰ ਬੇਨਤੀ ਕਰਦਾ ਹਰ ਇੱਕ ਵੀਡੀਓ ਦੇ ਵਿੱਚ ਹੀ, ਕੂਹਣੀ ਭਾਵੇਂ ਭਰਾ ਦਾ ਕਿਸੇ ਦਾ ਕੁੜਤਾ ਪਜਾਮਾ ਬਣਾਉਣਾ, ਭਾਵੇਂ ਭੈਣ ਨੇ ਆਪਦਾ ਲੇਡੀਜ਼ ਸੂਟ ਬਣਾਉਣਾ, ਹਨਾ, ਉਹਦੀ ਕੂਹਣੀ ਲਾਜ਼ਮੀ ਮਿਣਨੀ ਜ਼ਰੂਰੀ ਹੁੰਦੀ ਹੈ ਸਾਢੇ ਬਾਰਾਂ। ਤੇ ਸਾਈਡ ਸਿਲਾਈ ਇਹ ਸਭ ਤੋਂ ਜ਼ਰੂਰੀ ਆ। ਕਈ ਭੈਣਾਂ ਨਹੀਂ ਮਿਣਦੀਆਂ, ਇਕੱਲੇ ਚਾਕ ਮਿਣ ਕੇ ਛੱਡ ਦਿੰਦੀਆਂ, ਸਾਈਡ ਸਿਲਾਈ ਲਾਜ਼ਮੀ ਮਿਣਨੀ ਆ। ਇਸ ਭੈਣ ਦੀ ਜਿਹੜੀ ਸਾਈਡ ਸਿਲਾਈ ਉਹ ਸਾਢੇ ਚੌਦਾਂ, ਠੀਕ ਆ ਜੀ। ਬਾਕੀ ਜੇ ਕਿਸੇ ਭੈਣ ਨੂੰ ਬੋਡੀ ਤੋਂ ਨਾਪ ਨਹੀਂ ਲੈਣਾ ਆਉਂਦਾ ਜਾਂ ਇਸ ਤਰ੍ਹਾਂ ਨਾਪ ਨਹੀਂ ਲੈਣਾ ਆਉਂਦਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਆ ਕਰੋ, ਤਾਂ ਕਿ ਆਪਾਂ ਨਾਪ ਵਾਲੀ ਵੀਡੀਓ ਵੀ ਅਪਲੋਡ ਕਰ ਦਈਏ। ਬਾਕੀ ਜਿੱਥੇ ਜਿੱਥੇ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਉਹ ਤੁਸੀਂ ਵੱਧ ਮੇਰੇ ਨਾਲ ਸ਼ੇਅਰ ਕਰਿਆ ਕਰੋ ਚੀਜ਼, ਤਾਂ ਕਿ ਤੁਹਾਡੀ ਉਹ ਦਿੱਕਤ ਦੂਰ ਹੋ ਜਾਵੇ।
ਠੀਕ ਹੈ। ਜੇ ਕਿਸੇ ਭੈਣ ਨੇ ਫੋਨ ਤੇ ਗੱਲਬਾਤ ਕਰਨੀ ਹੁੰਦੀ ਹੈ, ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾ ਕੇ ਤੁਸੀਂ ਗੱਲ ਵੀ ਕਰ ਸਕਦੇ ਹੋ। ਬਾਕੀ ਬਿਲਕੁਲ ਫ੍ਰੀ ਸੇਵਾ, ਕਿਸੇ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ। ਕਈ ਵਾਰੀ ਕਿਸੇ ਭੈਣ ਦੇ ਮਨ 'ਚ ਇਹ ਹੁੰਦਾ ਵੀ ਬਾਈ ਪੈਸੇ ਮੰਗੂਗਾ, ਹਨਾ। ਜੇ ਕਿਸੇ ਭੈਣ ਨੇ ਫੋਨ ਕਰਨੀ ਹੈ, ਬਸ ਇਹੀ ਬੇਨਤੀ ਵੀ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਕਰ ਲਿਆ ਕਰੋ ਫੋਨ, ਤੇ ਫਿਰ ਕੋਈ ਦਿੱਕਤ ਨਹੀਂ ਆਉਂਦੀ। WhatsApp ਤੇ ਮੈਸੇਜ ਜਿੰਨੇ ਤੁਸੀਂ ਮਰਜ਼ੀ ਜਿੰਨੇ ਭੇਜ ਦਿਆ ਕਰੋ, ਉਹਦਾ ਕੋਈ ਚੱਕਰ ਨਹੀਂ। ਜਦੋਂ ਵੀ ਮੇਰਾ ਟਾਈਮ ਲੱਗਦਾ, ਉਹ ਮੈਂ ਮੈਸੇਜ ਪੜ੍ਹ ਕੇ ਉਹਨਾਂ ਦਾ ਜਵਾਬ ਦਿੰਦਾ ਰਹਿੰਦਾ। ਤਾਂ ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਮੈਂ ਦੁਬਾਰੇ ਦੁਬਾਰੇ ਕਹਿਣਾ ਹੁੰਦਾ ਵੀ ਸੰਗਣ ਦੀ ਲੋੜ ਨਹੀਂ, ਗਲਤ ਨਹੀਂ ਕੱਟਣਾ, ਤੁਸੀਂ ਪੁੱਛ ਲਿਆ ਕਰੋ। ਆਜੋ ਆਪਾਂ ਹੁਣ ਇਹਦਾ ਮੈਂ ਪ੍ਰੈਸ ਮਾਰ ਕੇ ਸੈੱਟ ਕਰ ਲਿਆ ਸੀਗਾ। ਲੰਬਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਪੰਤਾਲੀ ਆ। ਆਪਾਂ ਨੇ ਇੱਥੋਂ ਆਹ ਵਾਲੇ ਨਿਸ਼ਾਨ ਤੋਂ ਸਾਢੇ ਪੰਤਾਲੀ ਦੇ ਨਿਸ਼ਾਨ ਕੱਟਾਂਗੇ। ਆ ਇੱਥੋਂ ਨੀਚੇ ਅਗਲੇ ਪਾਸੇ ਫਰੰਟ ਤੇ ਜੋੜ ਲੱਗੂਗਾ। ਇੱਥੋਂ ਆਪਾਂ ਸਾਢੇ ਪੰਤਾਲੀ, ਅੱਧਾ ਇੰਚ ਵੱਧ ਕੱਟਿਆ ਆਪਾਂ ਤਾਂ ਕਿ ਉੱਪਰ ਸਿਲਾਈ ਦੇ ਵਿੱਚ ਆਵੇ। ਆਹ ਲਓ ਸਾਢੇ ਪੰਤਾਲੀ। ਜਿਹੜਾ ਤੀਰਾ ਉਹ ਸਾਢੇ ਗਿਆਰਾਂ ਇੰਚ ਪੈਂਦਾ, ਆਪਾਂ ਕਿੰਨਾ ਕੱਟਾਂਗੇ? ਸਾਢੇ ਬਾਰਾਂ ਤੋਂ ਇੱਕ ਸੂਤ ਘੱਟ। ਕਈ ਭੈਣਾਂ ਪੁੱਛਦੀਆਂ ਬਈ ਤੀਰਾ ਤੁਸੀਂ ਕਿੰਨਾ ਵੱਧ ਪਾਉਣੇ ਹੋ, ਤਾਂ ਇੱਕ ਇੰਚ ਤੋਂ ਘੱਟ ਪਾਉਣਾ ਮੈਂ, ਠੀਕ ਆ, ਲਗਭਗ ਪੌਣਾ ਕੁ ਇੰਚ ਪਾਉਣਾ ਹੁੰਦਾ। ਸਾਢੇ ਗਿਆਰਾਂ, ਸਵਾ ਛੇ ਪੁਆਇੰਟ ਇੱਕ। ਨੀਚੇ ਨੂੰ ਕਿੰਨਾ ਪਾਵਾਂਗੇ ਹੁਣ ਆਪਾਂ? ਬਹੁਤ ਸਾਰੀਆਂ ਭੈਣਾਂ ਦੇ ਇਹ ਵੀ ਸਵਾਲ ਹੁੰਦੇ ਆ ਵੀ ਕੋਈ ਸਾਢੇ ਸੱਤ ਪਾ ਦੇ। ਜੇ ਆਪਾਂ ਸਾਢੇ ਸੱਤ ਪਾਵਾਂਗੇ ਤਾਂ ਤੁਸੀਂ ਭਾਵੇਂ ਚੈੱਕ ਕਰ ਸਕਦੇ ਹੋ, ਇਸ ਨਾਪ ਨੂੰ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜੂ, ਫਿਰ ਬਾਹਾਂ ਨਹੀਂ ਚੜ੍ਹਨੀਆਂ। ਠੀਕ ਆ ਜੀ, ਸਾਢੇ ਸੱਤ ਕਿਸੇ ਭੈਣ ਨੇ ਨਹੀਂ ਪਾਉਣਾ। ਜੇ ਤੀਰਾ ਪੰਦਰਾਂ ਸੋਲਾਂ ਹੋਵੇ, ਇੱਧਰੋਂ ਛਾਤੀ ਵੱਧ ਹੋਵੇ, ਫਿਰ ਆਪਾਂ ਸਾਢੇ ਸੱਤ ਪਾ ਸਕਦੇ ਕਿਸੇ ਹਾਲਤ ਦੇ ਵਿੱਚ, ਸੌ ਦੇ ਵਿੱਚੋਂ ਇੱਕ ਅੱਧੀ ਭੈਣ ਦੇ, ਨਹੀਂ ਤਾਂ ਸਾਢੇ ਸੱਤ ਨਹੀਂ ਪਾਉਣਾ। ਆਹ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜੂ, ਫਿਰ ਦਿੱਕਤ ਆਊਗੀ। ਆਪਾਂ ਸੱਤ ਇੰਚ ਪਾਵਾਂਗੇ ਮੋਢਾ ਨੀਚੇ ਨੂੰ। ਲਓ ਜੀ, ਤੇ ਇੱਥੋਂ ਆਪਾਂ ਪਾਵਾਂਗੇ ਜਿਹੜੀ ਛਾਤੀ ਆ,
ਬੰਦ ਕਰ ਦੋ।
ਭੈਣ ਦੀ ਛਾਤੀ ਆ ਜਿਹੜੀ ਉਹ ਹੈਗੀ ਆ ਸਾਢੇ ਅਠਾਰਾਂ, ਯਾਨੀ ਕਿ ਸਵਾ ਨੌ। ਆਪਾਂ ਹੁਣ ਆਪਦੇ ਹਿਸਾਬ ਦੇ ਨਾਲ ਥੋੜ੍ਹਾ ਜਿਹਾ ਖੁੱਲ੍ਹਾ ਰੱਖ ਲੈਣਾ, ਕਿਉਂਕਿ ਇਹਦੇ ਅੰਦਰ ਲਾਈਨਿੰਗ ਲੱਗੂ। ਇਹ ਚੀਜ਼ ਦਾ ਮੈਂ ਹਰ ਇੱਕ ਵੀਡੀਓ ਦੇ ਵਿੱਚ ਭੈਣ ਨੂੰ ਕਹਿਣਾ ਹੁੰਦਾ, ਕੱਪੜਾ ਦੇਖ ਲਓ, ਕਈ ਵਾਰੀ ਵਾਧਾ ਘਟਦਾ ਹੁੰਦਾ, ਜਾਂ ਜਿਹਦੇ ਤੁਸੀਂ ਲਾਈਨਿੰਗ ਲਾਉਣੀ ਹੈ। ਨਾਰਮਲ ਸੂਟ ਤੋਂ ਥੋੜ੍ਹਾ ਜਿਹਾ ਖੁੱਲ੍ਹਾ ਰੱਖਣਾ ਪੈਂਦਾ ਲਾਈਨਿੰਗ ਵਾਲਾ, ਨਹੀਂ ਤਾਂ ਸੂਟ ਟਾਈਟ ਹੋ ਜਾਂਦਾ ਮਾੜਾ, ਕਿਉਂਕਿ ਕੱਪੜਾ ਵੀ ਅੰਦਰ ਆਪਦਾ ਜਗ੍ਹਾ ਲੈਂਦਾ ਗਾ। ਹੁਣ ਇੱਥੇ ਸਵਾ ਨੌ ਦੀ ਥਾਂ 'ਤੇ ਆਪਾਂ ਨਿਸ਼ਾਨ ਲਾਵਾਂਗੇ ਸਾਢੇ ਨੌ 'ਤੇ, ਠੀਕ ਆ। ਆਹ ਆਪਾਂ ਦੋ ਇੰਚ ਵੱਧ ਰੱਖਾਂਗੇ ਇੱਥੋਂ, ਲਓ ਜੀ, ਤੇ ਇੱਕ ਇੰਚ ਆਪਾਂ ਨੇ ਇੱਥੋਂ ਪਾਉਣਾ ਹੈਗਾ ਗਲਾਈ ਦਾ, ਇਸ ਜਗ੍ਹਾ ਤੋਂ, ਜ਼ਿਆਦਾ ਨਹੀਂ ਪਾਉਣਾ ਹੈਗਾ, ਇੱਕ ਇੰਚ ਬਹੁਤ ਹੁੰਦਾ। ਇੱਥੋਂ ਆਪਾਂ ਨੇ ਹਲਕਾ ਹਲਕਾ ਨਿਸ਼ਾਨ ਦੇ ਦੇਣਾ ਇਸ ਤਰ੍ਹਾਂ। ਸਾਈਡ ਸਿਲਾਈ ਆਪਾਂ ਇੱਥੋਂ ਲਾਵਾਂਗੇ ਸਾਢੇ ਚੌਦਾਂ ਇਸ ਭੈਣ ਦੀ ਸਾਈਡ ਸਿਲਾਈ ਆ, ਆਪਾਂ ਕਿੰਨੀ ਲਾਵਾਂਗੇ? ਸਾਢੇ ਪੰਦਰਾਂ ਇੰਚ। ਆ ਸਾਢੇ ਪੰਦਰਾਂ ਨਿਸ਼ਾਨ ਲਾਇਆ ਆਪਾਂ। ਤੇ ਜਿਹੜੀ ਇਹਦੀ ਹਿੱਪ ਆ ਭੈਣ ਦੀ ਉਹ ਸਾਢੇ ਵੀਹ ਆ। ਹੁਣ ਆਪਾਂ ਇਹਨਾਂ ਦੇ ਪਾਈਪਿੰਗ ਪਾਉਣੀ ਹੈ ਵਿੱਚ ਚਾਕਾਂ ਦੀ, ਤਾਂ ਕਰਕੇ ਚਾਰ ਇੰਚ ਵੱਧ ਪਾਵਾਂਗੇ। ਦੁਬਾਰੇ ਮੈਂ ਤੁਹਾਨੂੰ ਫਿਰ ਦੱਸ ਦਿਆਂ ਵੀ ਜਿਹਦੇ ਪਾਈਪਿੰਗ ਤੁਸੀਂ ਪਾਉਣੀ ਹੁੰਦੀ ਚਾਕਾਂ ਵਗੈਰਾ ਤੇ ਉਹਦੇ ਚਾਰ ਇੰਚ ਵੱਧ ਰੱਖਣਾ। ਨਾਰਮਲ ਜੇ ਤੁਸੀਂ ਸਿੰਪਲ ਤਰਪਾਈ ਮੋੜਨੀ ਆ ਤਿੰਨ ਇੰਚ ਵੱਧ। ਇਹ ਚੀਜ਼ ਭਾਵੇਂ ਲਿਖ ਕੇ ਰੱਖ ਲਓ, ਵੈਸੇ ਯਾਦ ਰੱਖ ਲਓ, ਕਿਉਂਕਿ ਬਹੁਤ ਸਾਰੀਆਂ ਭੈਣਾਂ ਆਪਣੇ ਨਾਲ ਉਹ ਆ ਜਿਹੜੀਆਂ ਬਿਲਕੁਲ ਅਣਜਾਣ ਆ, ਠੀਕ ਆ। ਮੈਂ ਤਾਂ ਕਰਕੇ ਬਹੁਤ ਬਰੀਕੀ ਦੇ ਵਿੱਚ ਦੱਸ ਦਿੰਦਾ। ਕਾਫੀ ਭੈਣਾਂ ਕਹਿੰਦੀਆਂ ਬਾਈ ਤੁਸੀਂ ਵੀ ਵੀਡੀਓ ਲੰਬੀ ਜ਼ਿਆਦਾ ਕਰ ਦਿਓ। ਲੰਬੀ ਵੀਡੀਓ ਤਾਂ ਹੋਊਗੀ ਫਿਰ ਜਦੋਂ ਆਪਾਂ ਜਮਾਂ ਬਰੀਕੀ ਦੇ ਵਿੱਚ ਜਾਣਾ। ਜੇ ਹੁਣ ਮੈਂ ਤੁਹਾਨੂੰ ਦੱਸਿਆ ਹੀ ਨਾ ਵੀ ਤਿੰਨ ਇੰਚ ਰੱਖਣਾ ਜਾਂ ਚਾਰ ਇੰਚ, ਤਾਂ ਫਿਰ ਉਹ ਗਲਤ ਹੋ ਜਾਊਗਾ। ਹੁਣ ਆਪਾਂ ਚਾਰ ਇੰਚ ਵੱਧ ਰੱਖਾਂਗੇ ਇਸ ਭੈਣ ਨੂੰ, ਸਾਢੇ ਵੀਹ ਤੇ ਚਾਰ ਸਾਢੇ ਚੌਵੀ, ਸਵਾ ਬਾਰਾਂ ਇੱਥੋਂ ਆਪਾਂ ਰੱਖਾਂਗੇ ਸਵਾ ਬਾਰਾਂ, ਠੀਕ ਆ। ਇੱਥੋਂ ਵੀ ਰੱਖਾਂ ਆਪਾਂ ਸਵਾ ਬਾਰਾਂ, ਆ ਲਓ ਸਵਾ ਬਾਰਾਂ ਇੰਚ, ਠੀਕ ਆ ਜੀ। ਹੁਣ ਆਪਾਂ ਆਹ ਸਾਰੇ ਨਿਸ਼ਾਨਾਂ ਨੂੰ ਫੱਟੀ ਦੇ ਨਾਲ ਚੱਕ ਦਾਂਗੇ, ਸਕੇਲ ਫੱਟੀ ਲਾਵਾਂਗੇ ਆਪਾਂ। ਇੱਥੋਂ ਆਪਾਂ ਰੱਖ ਕੇ ਤੁਸੀਂ ਲੋੜ ਮੁਤਾਬਕ, ਜੇ ਤੁਹਾਨੂੰ ਇਹ ਲੱਗਦਾ ਨਾ ਕੱਪੜਾ ਥੋੜਾ, ਵੈਸੇ ਜ਼ਿਆਦਾ ਕੱਪੜਾ ਨਾ ਛੱਡਿਆ ਕਰੋ ਇੱਧਰ ਸਾਈਡ ਸਿਲਾਈ ਤੇ ਆਹ ਵਾਲਾ, ਨਹੀਂ ਫਿਰ ਫਿਟਿੰਗ ਨਹੀਂ ਬਣਦੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਪੈਣਾ, ਬਾਹਲਾ ਜ਼ਿਆਦਾ ਨਹੀਂ ਕੱਪੜਾ ਰੱਖਣਾ, ਜਾਂ ਬਾਅਦ ਚ ਕੱਟ ਦਿਆ ਕਰੋ। ਜੇ ਤੁਹਾਨੂੰ ਇਹ ਲੱਗਦਾ ਵੀ ਘੱਟ ਜੂਗਾ, ਬਾਅਦ ਚ ਚੈੱਕ ਕਰਕੇ ਨਾ ਕੱਟ ਦਿਆ ਕਰੋ, ਜ਼ਿਆਦਾ ਕੱਪੜਾ ਨਾ ਰੱਖਿਆ ਕਰੋ। ਇਹ ਬਿਲਕੁਲ ਆਪਾਂ ਸਿੱਧਾ ਰੱਖਾਂਗੇ ਇੱਥੋਂ, ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਹੁਣ ਜਿਵੇਂ ਇਸ ਕੱਪੜੇ ਦੇ ਉੱਪਰ ਥੋੜੇ ਥੋੜੇ ਨਾ ਦੇਖੋ ਕੰਚ ਲੱਗਿਆ ਹੋਇਆ ਹੈਗਾ। ਹੁਣ ਆਪਾਂ ਇਹਨੂੰ ਨਵੀਂ ਕੈਂਚੀ ਦੇ ਨਾਲ ਨਹੀਂ ਕੱਟਣਾ, ਆਪਾਂ ਇਹਦੇ ਵਾਸਤੇ ਅਲੱਗ ਤੋਂ ਕੈਂਚੀ ਲਵਾਂਗੇ ਇੱਕ ਪੁਰਾਣੀ ਜਿਹੜੀ ਕਿ ਮੁੜੀ ਹੋਈ ਹੈ ਪਹਿਲਾਂ। ਜੇ ਆਪਾਂ ਇਹਨੂੰ ਨਵੀਂ ਕੈਂਚੀ ਦੇ ਨਾਲ ਕੱਟਾਂਗੇ ਤਾਂ ਫਿਰ ਕੱਪੜੇ ਦੇ ਵਿੱਚ ਟੱਕ ਪੈ ਜਾਣਗੇ ਆਪਣੇ ਕੈਂਚੀ ਦੇ ਵਿੱਚ, ਸੌਰੀ। ਤਾਂ ਹੁਣ ਆਪਾਂ ਪੁਰਾਣੀ ਕੈਂਚੀ ਲੈ ਕੇ ਉਹਦੇ ਨਾਲ ਕੱਟਾਂਗੇ। ਇਹ ਚੀਜ਼ ਬਰੀਕੀ ਚੀਜ਼ਾਂ ਦਾ ਨਾ ਧਿਆਨ ਰੱਖਿਆ ਕਰੋ। ਲਓ ਜੀ, ਇੱਥੇ ਟੱਕ ਦੇਵਾਂਗੇ ਆਪਾਂ ਚਾਕਾਂ ਤੇ, ਇਹਨੂੰ ਨਾਲ ਦੀ ਨਾਲ ਬੰਨ੍ਹ ਦਿਆਂਗੇ ਆਪਾਂ। ਠੀਕ ਹੈ, ਜਿਹੜੇ ਇਹਦੇ ਸੂਟ ਦੇ ਅੰਦਰ ਨਾ ਲਾਈਨਿੰਗ ਲਾਉਣੀ ਆਪਾਂ ਨੇ, ਆਪਾਂ ਕੋਸ਼ਿਸ਼ ਕਰਾਂਗੇ ਵੀ ਨਾਲ ਨਾਲ ਨਾ ਲਾਈਨਿੰਗ ਦੀ ਵੀਡੀਓ ਪੈ ਜੇ ਜੀ। ਲਓ ਜੀ, ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਹੀ ਕੱਟਾਂਗੇ ਆਪਾਂ, ਨਾ ਵੱਧ ਨਾ ਘੱਟ, ਬਿਲਕੁਲ ਉੱਪਰ ਉੱਪਰ ਦੀ। ਇਸ ਤਰ੍ਹਾਂ ਇੱਥੇ ਆਪਾਂ ਦੇਵਾਂਗੇ ਟੱਕ, ਹਾਂ ਠੀਕ ਆ। ਇੱਕ ਆਪਾਂ ਪਿੰਨ ਇੱਥੇ ਲਾ ਦਾਂਗੇ, ਉੱਪਰ ਵੀ ਖਿਸਕੇ ਨਾ, ਇੱਕ ਆਪਾਂ ਇੱਥੇ ਲਾ ਦਾਂਗੇ। ਇਹ ਚੀਜ਼ ਨਾਲ ਨਾ ਬਿਲਕੁਲ ਹੀ ਸੌਖਾ ਹੋ ਜਾਂਦਾ, ਕੋਈ ਵੀ ਅਣਜਾਣ ਤੋਂ ਅਣਜਾਣ ਭੈਣ ਵੀ ਕੱਟ ਸਕਦੀ ਇਹਦੀ ਲਾਈਨਿੰਗ। ਹੁਣ ਕਈ ਵਾਰੀ ਮੇਰਾ ਟਾਈਮ ਨਹੀਂ ਲੱਗਦਾ ਤਾਂ ਅੰਮ੍ਰਿਤਪਾਲ ਕੌਰ ਜੀ ਵੀ ਕੱਟ ਦਿੰਦੇ ਲਾਈਨਿੰਗ, ਹੈ ਨਾ, ਫਿਰ ਸੌਖਾ ਵੀ ਜਾਂਦਾ। ਜਦੋਂ ਆਪਾਂ ਕੰਮ ਕਰਦੇ ਹਾਂ ਕਿਸੇ ਨੂੰ, ਜੇ ਆਪਾਂ ਟਾਈਮ ਦੇਵਾਂਗੇ ਫਿਰ ਹੀ ਉਹ ਸਿੱਖੂਗਾ। ਜੇ ਆਪਾਂ ਕਹਿੰਦੇ ਤੂੰ ਖਰਾਬ ਕਰ ਦੇਗਾ, ਖਰਾਬ ਕਰ ਦੇਗਾ, ਫਿਰ ਉਹ ਸਿੱਖ ਨਹੀਂ ਸਕਦਾ। ਥੋੜ੍ਹਾ ਜਿਹਾ ਵੀ ਦੂਸਰੀਆਂ ਜਿਹੜੀਆਂ ਆਪਣੇ ਕੋਲ ਕੋਲੇ ਭੈਣਾਂ ਹੁੰਦੀਆਂ ਨਾਲ, ਤਾਂ ਉਹਨਾਂ ਨੂੰ ਟਾਈਮ ਦਿਆ ਕਰੋ ਤਾਂ ਕਿ ਉਹ ਲਾਈਨਿੰਗ ਕੱਟਣੀ ਵਗੈਰਾ ਸਿੱਖ ਸਕਣ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖਾਂਗੇ ਇਸ ਤਰ੍ਹਾਂ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਇਹਦਾ ਬੈਕ ਪੱਲੇ ਵਿਛਾਵਾਂਗੇ। ਆਹ ਚੀਜ਼ ਨੂੰ ਮੈਂ ਧਿਆਨ ਦੇ ਵਿੱਚ ਰੱਖ ਦਿਓ, ਤਾਂ ਹੀ ਸਿੱਧਾ ਕੱਟਿਆ ਕਿ ਕਿਸੇ ਭੈਣ ਦੇ ਮਨ 'ਚ ਕਨਫਿਊਜ਼ਨ ਹੋ ਜੇ ਵੀ ਅੱਜ ਬਾਈ ਨੇ ਸੂਟ ਕਿਵੇਂ ਸਿੱਧਾ ਕੱਟ ਲਿਆ, ਹਨਾ, ਕਿਉਂਕਿ ਇਹਦੇ ਨਾਲ ਬਾਰਡਰ ਸੀ ਕਿ ਮੈਨੂੰ ਇਹ ਸੀ ਮਾੜਾ ਮੋਟਾ ਵੀ ਇੱਧਰ ਉੱਧਰ ਹੋ ਗਿਆ। ਆਹ ਚੀਜ਼ ਨਾ ਆਪਾਂ ਸੈਂਟਰ ਰੱਖਣਾ ਹੈ ਐਵੇਂ, ਠੀਕ ਆ। ਜੇ ਇੱਕ ਸੂਤ ਵੀ ਇੱਧਰ ਉੱਧਰ ਹੋ ਗਿਆ ਫਿਰ ਦਿੱਕਤ ਆਊਗੀ, ਤਾਂ ਕਰਕੇ ਮੈਨੂੰ ਸਿੱਧਾ ਕਰਕੇ ਕੱਟਿਆ ਅੱਜ ਵੀ ਕਿਸੇ ਵੀ ਚੀਜ਼ ਦੀ ਦਿੱਕਤ ਨਾ ਆਵੇ, ਹਨਾ। ਪ੍ਰੈਸ ਦਾ ਲਾਜ਼ਮੀ ਧਿਆਨ ਰੱਖਣਾ, ਕੋਲੇ ਪ੍ਰੈਸ ਗਰਮ ਰੱਖਿਆ ਕਰੋ ਜਦੋਂ ਵੀ ਆਪਾਂ ਸੂਟ ਬਣਾਉਣੇ ਆ ਜਾਂ ਕੱਟਦੇ ਆ। ਇਹ ਇੱਕ ਦੋ ਚੀਜ਼ਾਂ ਜੇ ਤੁਸੀਂ ਧਿਆਨ ਰੱਖੀ ਤਾਂ ਤੁਹਾਡੇ ਵੀ ਕੱਪੜੇ ਜਿਹੜੇ ਉਹ ਟੇਲਰਾਂ ਵਾਂਗੂ ਬਿਲਕੁਲ ਪਰਫੈਕਟ ਆਉਣਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਨੂੰ ਸੈੱਟ ਕਰਾਂਗੇ ਇੱਥੋਂ ਚੈੱਕ ਕਰਕੇ ਇੱਕ ਵਾਰੀ ਕਿੰਨਾ ਕਿੰਨਾ ਇਹ ਆਪਣਾ ਸੂਟ ਹੈਗਾ।
ਕੱਟਣ ਵੇਲੇ ਜਦੋਂ ਆਪਾਂ ਨਹੀਂ ਕਾਹਲ ਕਰਾਂਗੇ ਤਾਂ ਜਦੋਂ ਕੱਟਿਆ ਸਹੀ ਗਿਆ ਸੂਟ ਬਣੂਗਾ ਵੀ ਸਹੀ, ਹੈ ਨਾ। ਜਦੋਂ ਆਪਣਾ ਸੂਟ ਸਹੀ ਨਹੀਂ ਕੱਟਿਆ ਜਾਂਦਾ ਫਿਰ ਦਿੱਕਤ ਆਉਂਦੀ ਹੈ। ਲਓ ਜੀ, ਇੱਥੋਂ ਮਿਣਾਂਗੇ ਆਪਾਂ ਕਿੰਨਾ ਗਾ, ਪੰਦਰਾਂ, ਪੰਦਰਾਂ ਤੇ ਪੰਦਰਾਂ, ਠੀਕ ਆ। ਇੱਕ ਵਾਰੀ ਹੁਣ ਆਪਾਂ ਇਹਦੀ ਪ੍ਰੈਸ ਦੇ ਨਾਲ ਕਰੀਬ ਪਾ ਲਾਂਗੇ। ਆਹ ਲਾਈਨਾਂ ਦਾ ਵੀ ਧਿਆਨ ਰੱਖਣਾ ਗਾ ਬਾਰਡਰ ਵਾਲੀਆਂ ਦਾ ਵੀ ਸਹੀ ਆ। ਇਹ ਇਸ ਤਰ੍ਹਾਂ ਕੱਲੀ ਕੱਲੀ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਫਿਰ ਉਸ ਤੋਂ ਬਾਅਦ ਆਪਾਂ ਨੇ ਇਹਤੇ ਪ੍ਰੈਸ ਮਾਰਾਂਗੇ। ਲਓ ਜੀ, ਪ੍ਰੈਸ ਦੀ ਵਰਤੋਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਥੋੜ੍ਹੀ ਵੱਧ ਕਰਿਆ ਕਰੋ ਤਾਂ ਕਿ ਜਿਹੜੀ ਸੂਟ ਦੀ ਫਿਟਿੰਗ ਆ ਉਹ 'ਤੇ ਪੂਰਾ ਫਰਕ ਪਊਗਾ। ਦੇਖੋ ਜਿੰਨੇ ਮਾੜੇ ਮੋਟੇ ਜਿਹੜੇ ਵਲ ਹੁੰਦੇ ਨਾ ਉਹ ਨਿਕਲ ਜਾਂਦੇ ਆ, ਨਹੀਂ ਤਾਂ ਬਹੁਤ ਸਾਰੇ ਭੈਣਾਂ ਦੇ ਕਮੈਂਟ ਆਉਂਦੇ ਬਈ ਪਹਿਲਾਂ ਸਹੀ ਸੀਗਾ ਸੂਟ, ਜਦੋਂ ਸੂਟ ਤਿਆਰ ਕਰਕੇ ਪ੍ਰੈਸ ਕਰਕੇ ਪਾ ਲਿਆ ਤਾਂ ਉਹ ਥੋੜ੍ਹਾ ਲੂਜ਼ ਰਹਿ ਗਿਆ, ਹਨਾ। ਕਿਉਂਕਿ ਭੈਣਾਂ ਦੇ ਸੂਟ ਮਾੜੇ ਜਿਹੜੀਆਂ ਭੈਣਾਂ ਸ਼ੌਂਕ ਨਾਲ ਪਾਉਂਦੀਆਂ ਨੇ ਕੱਪੜੇ, ਉਹ ਇੱਕ ਸੂਤ ਵੀ ਖੁੱਲ੍ਹਾ ਹੋ ਜੇ ਤਾਂ ਵੀ ਦੱਸਦੀ, ਇੱਕ ਸੂਤ ਟਾਈਟ ਹੋ ਜੇ ਤਾਂ ਵੀ ਦੱਸਦੀ ਸੂਟ ਥੋੜ੍ਹਾ ਜਿਹਾ ਟਾਈਟ ਆ ਗਿਆ, ਹਨਾ। ਲਓ ਜੀ, ਹੁਣ ਆਪਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਇੱਕ ਵਾਰੀ ਆਪਾਂ ਦੁਬਾਰੇ ਚੈੱਕ ਕਰ ਲੈਣਾ, ਸਹੀ ਹੈ ਬਿਲਕੁਲ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਫਰੰਟ ਪੱਲਾ ਜੀ, ਠੀਕ ਆ, ਇਸ ਤਰ੍ਹਾਂ ਇਸੇ ਤਰ੍ਹਾਂ ਇੱਥੋਂ ਆਪਾਂ ਸੈੱਟ ਕਰ ਲਿਆ। ਟਾਈਮ ਜਿੰਨਾ ਮਰਜ਼ੀ ਲੱਗ ਜੇ ਕਟਾਈ ਤੇ ਕੋਈ ਕਾਹਲ ਨਾ ਕਰਿਆ ਕਰੋ। ਮੈਂ ਬਿਲਕੁਲ ਕਾਹਲ ਨਹੀਂ ਕਰਦਾ, ਮੈਨੂੰ ਇਹ ਹੁੰਦਾ ਵੀ ਕੋਈ ਗੱਲ ਨਹੀਂ, ਹੈ ਨਾ, ਦਸ ਮਿੰਟ ਵੱਧ ਲੱਗ ਜਾਏ, ਵੀਹ ਮਿੰਟ, ਅੱਧਾ ਘੰਟਾ, ਜਦ ਤੱਕ ਮੇਰੇ ਮਨ ਨੂੰ ਤਸੱਲੀ ਨਹੀਂ ਹੁੰਦੀ ਫਿਰ ਮੈਂ ਓਨਾ ਚਿਰ ਇਹਨੂੰ ਸੈੱਟ ਕਰੀ ਜਾਂਦਾ ਰਹਿੰਦਾ ਗਾ। ਲਓ ਜੀ, ਕੰਮ ਥੋੜ੍ਹਾ ਸ਼ੌਂਕ ਨਾਲ ਵੱਧ ਕਰਿਆ ਕਰੋ, ਫਿਰ ਕੰਮ ਵੀ ਆਪਾਂ ਨੂੰ ਕਹਿੰਦੇ ਵੀ ਠੀਕ ਆ, ਹਨਾ। ਜਦੋਂ ਆਪਾਂ ਕਾਹਲੀ ਕਰਦੇ ਹਾਂ ਕੰਮ ਨਿਬੇੜੇ ਦੀ, ਫਿਰ ਨਹੀਂ ਕੰਮ ਬਣਦਾ ਗਾ। ਵੀ ਜਮੀ ਕਾਹਲ ਨਾ ਕਰਿਆ ਕਰੋ, ਭਾਵੇਂ ਗਾਹਕ ਤੋਂ ਟਾਈਮ ਕਹਿ ਕੇ ਲੈ ਲਿਆ ਕਰੋ ਮੇਰੇ ਕੋਲ ਟਾਈਮ ਨਹੀਂ, ਪਰ ਇਹ ਨਹੀਂ ਹੈ ਵੀ ਤੁਸੀਂ ਫਾਹਾ ਵੱਢ ਦਿਓ ਅਗਲੇ ਸੂਟ ਦਾ, ਫਿਰ ਦੁਬਾਰੇ ਨਹੀਂ ਗਾਹਕ ਕੋਈ ਵੀ ਆਊਗਾ। ਤਾਂ ਕਰਕੇ ਜੇ ਕੋਈ ਕਾਹਲ ਕਰਦਾ ਭਰਾ ਜਾਂ ਭੈਣ, ਹਨਾ, ਤੁਸੀਂ ਸਾਫ਼ ਮਨਾ ਕਰ ਦਿਆ ਕਰੋ ਵੀ ਜੇ ਕਰਵਾਉਣਾ ਕੰਮ ਸ਼ੌਂਕ ਨਾਲ, ਨਹੀਂ ਤਾਂ ਕਿਤੋਂ ਹੋਰ ਕਰਵਾ ਲਾ, ਮੈਥੋਂ ਨਹੀਂ ਬਣਦਾ, ਹਨਾ। ਆਪਣਾ ਇੱਕ ਤਾਂ ਹੱਥ ਖਰਾਬ ਹੋ ਜਾਂਦਾ ਗਾ, ਇੱਕ ਅਗਲੇ ਦਾ ਜਦੋਂ ਆਪਾਂ ਕੱਪੜਾ ਖਰਾਬ ਕਰਾਂਗੇ ਗਲਤੀ ਉਹਦੀ ਹੁੰਦੀ, ਨਾਮ ਆਪਣਾ ਲੱਗਦਾ। ਇਹ ਆ ਲਓ, ਹੁਣ ਆਪਾਂ ਇੱਥੋਂ ਲਾਵਾਂਗੇ ਨਿਸ਼ਾਨ ਇਹਨਾਂ ਦਾ ਪੌਣੇ ਦੋ ਤੇ। ਆ ਦੇਖੋ ਐਸ ਨਿਸ਼ਾਨ ਤੇ ਆਮ ਨਿਸ਼ਾਨ ਆਪਾਂ ਲਾਏ ਸੀ ਨਾ ਸੱਤ ਇੰਚ ਦਾ, ਇੱਥੋਂ ਪੌਣੇ ਦੋ ਤੇ, ਕਿਉਂਕਿ ਇਹ ਭੈਣ ਪਤਲੀ ਆ, ਜੇ ਕੋਈ ਭੈਣ ਦੇ ਆਹ ਚੀਜ਼ ਜ਼ਿਆਦਾ ਹੁੰਦੀ ਆ ਤਾਂ ਫਿਰ ਆਪਾਂ ਨੇ ਦੋ ਇੰਚ ਤੇ ਲਾਉਣਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹੁਣ ਆਪਾਂ ਲਾਵਾਂਗੇ ਪੌਣੇ ਦੋ, ਹਾਂ ਠੀਕ ਆ। ਇੱਥੋਂ ਆਪਾਂ ਇਹਦੇ ਨਾਲ ਨਾਲ ਦੀ ਗਲਾਈ ਦੇਵਾਂਗੇ ਇਹ ਇਸ ਤਰ੍ਹਾਂ। ਲਓ ਜੀ, ਜੇ ਕਿਸੇ ਭੈਣ ਦਾ ਸੂਟ ਦਾ ਗਲਾ ਪਿੱਛੋਂ ਜਾਂਦਾ ਫਿਰ ਤੁਸੀਂ ਇੱਕ ਇੰਚ ਜਾਂ ਪੌਣਾ ਇੰਚ ਵੱਧ ਚੱਕ ਦੇਣਾ, ਫਿਰ ਉਹਦੇ ਜਿਹਦੇ ਚੱਕੋਗੇ ਤੁਸੀਂ ਉਹਨਾਂ ਦੇ ਆਹ ਮੋਢਾ ਜ਼ਰੂਰ ਘੱਟ ਕਰ ਲੈਣਾ। ਇਹ ਚੀਜ਼ ਦਾ ਲਾਜ਼ਮੀ ਭਾਵੇਂ ਮੈਨੂੰ ਫੋਨ ਲਾ ਕੇ ਪੁੱਛ ਲਓ ਬਈ ਕਿੰਨਾ ਕਿੰਨਾ ਰੱਖੀਏ। ਗਲਤ ਕੱਟਣ ਦੀ ਥਾਂ 'ਤੇ ਤੁਸੀਂ ਫੋਨ ਲਾ ਲਿਆ ਕਰੋ, ਕੋਈ ਦਿੱਕਤ ਨਹੀਂ। ਮੈਂ ਤੁਹਾਨੂੰ ਆਪ ਕਹਿਣਾ ਉਹਨੇ ਫੋਨ ਲਾ ਲਿਆ ਕਰੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ, ਪਰ ਕਾਹਲੀ ਨਾ ਕਰਿਆ ਕਰੋ, ਜਾਂ WhatsApp 'ਤੇ ਮੈਸੇਜ ਛੱਡ ਦਿਆ ਕਰੋ। ਜੇ ਫੋਨ ਕਿਸੇ ਭੈਣ ਦਾ ਨਹੀਂ ਚੱਕਿਆ ਜਾਂਦਾ ਨਾ, ਗੁੱਸਾ ਨਾ ਕਰਿਆ ਕਰੋ, WhatsApp 'ਤੇ ਮੈਸੇਜ ਛੱਡ ਦਿਆ ਕਰੋ ਬਾਈ ਮੈਂ ਸੂਟ ਕੱਟਣਾ ਅਤੇ ਆਹ ਚੀਜ਼ ਮੈਨੂੰ ਦਿੱਕਤ ਆ ਰਹੀ ਹੈ, ਮੈਨੂੰ ਫਟਾਫਟ ਥੋੜ੍ਹਾ ਜਲਦੀ ਜਵਾਬ ਦੇ ਦਿਓ। ਤਾਂ ਮੇਰੀ ਕੋਸ਼ਿਸ਼ ਇਹੀ ਹੁੰਦੀ ਜਦੋਂ ਤੁਸੀਂ WhatsApp 'ਤੇ ਮੈਸੇਜ ਕਰਦੇ ਹੋ ਪੜ੍ਹ ਕੇ ਬੇਦੀ ਜਵਾਬ ਦੇ ਦਿੰਦਾ ਹੁੰਦਾ, ਹੈ ਨਾ।
ਲਓ ਜੀ, ਬਾਕੀ ਨਾ ਤੁਸੀਂ ਆਪਦਾ ਗਰੁੱਪ ਦੇ ਵਿੱਚ ਨੰਬਰ ਐਡ ਕਰਾ ਲਿਆ ਕਰੋ, ਉਹ ਫਿਰ ਜਦੋਂ ਮੇਰੇ ਕੋਲ ਨੰਬਰ ਕੋਈ ਸੇਵ ਹੁੰਦਾ YouTube ਵਾਲਾ ਹਨਾ, ਤਾਂ ਉਹ ਫਿਰ ਮੈਂ ਦੇਖ ਕੇ ਚੱਕ ਲੈਣਾ ਵੀ ਕਿਸੇ ਨੂੰ ਕੋਈ ਭੈਣ ਨੂੰ ਜ਼ਰੂਰੀ ਕੰਮ ਹੋਊਗਾ, ਨਹੀਂ ਤਾਂ ਕੋਈ ਵੈਸੇ ਤੇ ਨਹੀਂ ਭੈਣਾਂ ਨਹੀਂ ਫੋਨ ਕਰਦੀਆਂ, ਉਦੋਂ ਹੀ ਫੋਨ ਕਰਦੀ ਜਦੋਂ ਕੋਈ ਜ਼ਰੂਰੀ ਕੰਮ ਹੁੰਦਾ, ਤਾਂ ਕਰਕੇ ਤੁਹਾਨੂੰ ਕਹਿਣਾ ਹੁੰਦਾ। ਆਹ ਲਓ, ਹੁਣ ਆਪਾਂ ਜਿਹੜਾ ਆਪਣਾ ਆਹ ਕੱਪੜਾ ਬਚੂਗਾ, ਆਪਾਂ ਅੰਦਰ ਤਰਪਾਈ ਦੇ ਇਸੇ ਨੂੰ ਲੈ ਲਾਂਗੇ ਵਰਤੋਂ ਦੇ ਵਿੱਚ ਢਾਈ ਇੰਚ ਲਗਭਗ। ਲਓ ਜੀ ਇੱਥੋਂ, ਠੀਕ ਹੈ ਜੀ। ਇਹ ਬੈਕ ਪੱਲੇ ਜੋੜ ਨਹੀਂ ਪਾਉਣਾ ਆਪਣਾ, ਆਪਾਂ ਨੂੰ ਫਰੰਟ ਪੱਲੇ ਦੀ ਜੋੜ ਪਾਉਣਾ ਇਕੱਲਾ। ਸਾਰੇ ਸੂਟ ਦੀ ਆਪਾਂ ਲਾਈਨਿੰਗ ਦੀ ਵੀਡੀਓ ਵੀ ਪਾਵਾਂਗੇ, ਕਿਤੇ ਫਿਰ ਵੀ ਨਾ ਕਿਸੇ ਚੀਜ਼ ਦੀ ਸਮਝ ਲੱਗੇ ਤਾਂ ਤੁਸੀਂ ਪੁੱਛ ਸਕਦੇ ਹੋ। ਬਾਕੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਜ਼ਰੂਰ ਦਿਆ ਕਰੋ ਬਾਈ ਸਾਨੂੰ ਸਮਝ ਲੱਗਦੀ ਆ ਜਾਂ ਨਹੀਂ ਲੱਗਦੀ, ਇਹ ਚੀਜ਼ ਲਾਜ਼ਮੀ ਦੱਸਿਆ ਕਰੋ, ਫਿਰ ਮੈਨੂੰ ਪਤਾ ਨਹੀਂ ਲੱਗਦਾ ਨਾ ਵੀ ਤੁਹਾਡੇ ਕੁਛ ਪੱਲੇ ਪੈ ਰਿਹਾ ਜਾਂ ਨਹੀਂ ਪੈ ਰਿਹਾ। ਇਹ ਆ ਜਿਹੜੀਆਂ ਭੈਣਾਂ ਨਹੀਂ ਲਿਖਣਾ ਆਉਂਦਾ YouTube 'ਤੇ ਜਾ ਕੇ, ਉਹ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਪਰ ਦੱਸ ਜ਼ਰੂਰ ਦਿਆ ਕਰੋ ਹੈ ਨਾ। ਤੇ ਆ ਲਓ, ਆਪਾਂ ਇਹਨਾਂ ਸੂਟ ਨਾਲ ਨਾਲ ਨਹੀਂ ਰੱਖਿਆ, ਕਿਉਂਕਿ ਸਾਡੇ ਜਿਹੜੇ ਬਣੇ ਹੋਏ ਸੂਟ ਹੁੰਦੇ ਆ ਉਹ ਪਿੱਛੇ ਨਹੀਂ ਜਾਂਦੇ, ਭਰਾ ਭੈਣਾਂ ਦੇ ਕੋਈ ਬਣਾਉਣ ਦੇ ਵਿੱਚ ਦਿੱਕਤ ਹੁੰਦੀ ਆ, ਤਾਂ ਕਰਕੇ ਪਿੱਛੋਂ ਜਾਣਾ, ਜਾਂ ਕਿਸੇ ਭੈਣ ਦਾ ਸਰੀਰ ਜ਼ਿਆਦਾ ਪੇਟ ਵਗੈਰਾ ਜ਼ਿਆਦਾ ਹੁੰਦਾ, ਉਹਨਾਂ ਦੇ ਅਸੀਂ ਚੱਕਦੇ ਹਾਂ, ਹਰ ਇੱਕ ਦੇ ਨਹੀਂ ਚੱਕਦੇ ਇੱਕ ਇੰਚ, ਠੀਕ ਹੈ ਜੀ। ਤੁਸੀਂ ਬਾਕੀ ਗਾਹਕ ਨੂੰ ਪੁੱਛ ਲਿਆ ਕਰੋ, ਵੈਸੇ ਗਾਹਕ ਦੱਸ ਦਿੰਦਾ ਮੈਨੂੰ ਆਹ ਚੀਜ਼ ਦੀ ਦਿੱਕਤ ਹੁੰਦੀ। ਪਹਿਲਾਂ ਜਿਹੜੀਆਂ ਭੈਣਾਂ ਜ਼ਿਆਦਾ ਜਾਣਕਾਰ ਹੁੰਦੀਆਂ ਨਾ ਵੀ ਮੇਰਾ ਜਿਹੜਾ ਗਲਾ ਉਹ ਤਾਂਹਾਂ ਨੂੰ ਚੜ੍ਹਦਾ ਰਹਿੰਦਾ, ਉਹਨੇ ਤੁਸੀਂ ਇਹ ਚੀਜ਼ ਜ਼ਰੂਰ ਨੋਟ ਕਰ ਲਿਆ ਕਰੋ। ਟੱਕ ਦੇ ਉੱਪਰ ਆਪਾਂ ਟੱਕ ਦੇਤਾ ਇਸ ਤਰ੍ਹਾਂ, ਇਸੇ ਤਰ੍ਹਾਂ ਹੀ ਹੁਣ ਆਪਾਂ ਇੱਥੋਂ ਪੈਨ ਲਾਵਾਂਗੇ ਇਹਦੇ। ਇਹ ਆ ਲਓ ਜੀ, ਇੱਥੇ ਲਾ ਲਿਆ, ਇੱਕ ਇੱਥੇ ਲਾ ਲਿਆ, ਇੱਕ ਆਪਾਂ ਇੱਥੇ ਲਾ। ਫਰੰਟ ਪੱਲੇ ਆ ਤੇ ਬੈਕ ਪੱਲੇ ਕੱਟੇ ਗਏ। ਆਹ ਪੈਨ ਲਾਜ਼ਮੀ ਲਾ ਲਿਆ ਕਰੋ ਭੈਣਾਂ, ਜਿਹੜੇ ਜਿਹੜੀਆਂ ਭੈਣਾਂ ਨੂੰ ਲਾਈਨਿੰਗ ਵਾਲੇ ਸੂਟ ਕੱਟਣ ਦੇ ਵਿੱਚ ਦਿੱਕਤ ਆਉਂਦੀ, ਹਲਦਾ ਰਹਿੰਦੇ ਕੱਪੜਾ ਹਨਾ, ਉਹਨਾਂ ਵਾਸਤੇ ਬਹੁਤ ਵਧੀਆ ਇਹ ਚੀਜ਼, ਠੀਕ ਹੈ। ਜਦੋਂ ਆਪਾਂ ਲਾਈਨਿੰਗ ਕੱਟਾਂਗੇ, ਆ ਦੇਖੋ ਜਿਵੇਂ ਪੱਲੇ ਹਲਾਈ ਜਾਂਦੇ ਆਪਾਂ, ਕੋਈ ਦਿੱਕਤ ਨਹੀਂ ਹੁੰਦੀ, ਨਹੀਂ ਤਾਂ ਆਪਣਾ ਦੁੱਗਣਾ ਟਾਈਮ ਲੱਗਦਾ ਗਾ, ਪੱਲੇ ਹੱਲ ਜਾਂਦੇ ਆ, ਫਿਰ ਦਿੱਕਤ ਆਉਂਦੀ ਹੈ। ਲਓ ਚਿੱਤ ਵੀ ਕਾਹਲਾ ਪੈਣ ਲੱਗ ਜਾਂਦਾ, ਬਾਹਲਾ ਟਾਈਮ ਲੱਗਦਾ ਆਪਾਂ ਨੂੰ ਹਨਾ, ਤੇ ਸੂਟ ਸੈੱਟ ਨਹੀਂ ਬਹਿੰਦਾ ਗਾ। ਔਰ ਹੁਣ ਆਪਾਂ ਜਿਹੜੀ ਬਾਤ ਘਾਟ ਹੈ ਇਹਦੀ ਪਹਿਲਾਂ ਉਹ ਲਾ ਦਾਂਗੇ, ਫਿਰ ਆਪਾਂ ਬਾਹਾਂ ਦੇ ਵਿੱਚ ਕਿੱਥੇ ਕਿੱਥੇ ਜੋੜ ਪਾਉਣਾ ਉਹ ਤੁਸੀਂ ਧਿਆਨ ਦੇ ਨਾਲ ਦੇਖਣਾ ਹੈ। ਪਹਿਲਾਂ ਆਪਾਂ ਦੇਖਾਂਗੇ ਕੋਈ ਬਾਰਡਰ ਵਗੈਰਾ ਹੈਗਾ ਬਾਹਾਂ ਤੇ ਜਾਂ ਨਹੀਂ, ਜੇ ਹੈਗਾ ਤਾਂ ਆਪਾਂ ਉਹਨੂੰ ਸੈੱਟ ਕਰਕੇ ਲਾਵਾਂਗੇ। ਆਹ ਲਓ, ਇਸ ਭੈਣ ਦੇ ਹੈਗਾ ਬਾਹਾਂ ਤੇ ਬਾਰਡਰ, ਠੀਕ ਹੈ ਜੀ। ਤੇ ਬਾਂਹ ਦੀ ਲੰਬਾਈ ਇਹਨਾਂ ਨੇ ਵਧਾ ਲਈ ਸੀ, ਪਹਿਲਾਂ ਵਾਲੇ ਸੂਟ ਦੀ ਸਾਢੇ ਵੀਹ ਸੀ, ਆਪਾਂ ਅੱਜ ਤੋਂ ਲਗਭਗ ਪੰਜ ਦਿਨ ਪਹਿਲਾਂ ਦੀ ਵੀਡੀਓ ਪਾਈ ਸੀ ਸਿੰਪਲ ਸੂਟ ਦੀ। ਮੈਂ ਤੁਹਾਨੂੰ ਦੱਸਿਆ ਸੀ ਵੀ ਜੇ ਆਪਾਂ ਲਾਈਨਿੰਗ ਵਾਲਾ ਸੂਟ ਕੱਟਾਂਗੇ ਤਾਂ ਆਪਾਂ ਵੱਧ ਵੀ ਰੱਖਣਾ ਹੁੰਦਾ, ਤਾਂ ਉਹ ਭੈਣਾਂ ਜ਼ਰੂਰ ਧਿਆਨ ਦੇਣ। ਜਿਹੜੀਆਂ ਭੈਣਾਂ ਸਿੰਪਲ ਸੂਟ ਤੋਂ ਨਾਪ ਲੈ ਕੇ ਲਾਈਨਿੰਗ ਵਾਲਾ ਸੂਟ ਬਣਾਉਣਾ ਹੁੰਦਾ, ਉਹਨਾਂ ਵਾਸਤੇ ਮੈਂ ਕਹਿਣਾ ਹੁੰਦਾ ਵੀ ਦੋਨੇ ਪਾਸੋਂ ਇੰਨਾ ਇੰਨਾ, ਯਾਨੀ ਕਿ ਟੋਟਲ ਅੱਧਾ ਇੰਚ ਖੁੱਲ੍ਹਾ ਰੱਖ ਲਿਆ ਕਰੋ, ਇੱਥੋਂ, ਇੱਥੋਂ ਤੇ ਇੱਥੋਂ, ਕਿਉਂਕਿ ਲਾਈਨਿੰਗ ਆਪਣੀ ਜਗ੍ਹਾ ਲੈਂਦੀ ਆ। ਤੇ ਲਾਈਨਿੰਗ ਫੁੱਲ ਵੈਲ ਲਾਇਆ ਕਰੋ ਵਧੀਆ। ਕਈ ਭੈਣਾਂ ਕਹਿੰਦੀਆਂ ਬਾਈ ਕਿਹੜੀ ਲੱਗੇ, ਤਾਂ ਜਿਵੇਂ ਇਹ ਐ ਨਹੀਂ ਹੁੰਦਾ ਭੈਣੋ, ਜਿਵੇਂ ਆਪਾਂ ਅਸੀਂ ਬਠਿੰਡੇ ਰਹਿੰਦੇ ਹਾਂ, ਸਾਨੂੰ ਇੱਥੋਂ ਮਿਲ ਜਾਂਦੀ ਹੈ ਸਹਿਬੀ ਬਿਮਲ ਫੁੱਲ ਵੈਲ ਵਧੀਆ ਵਾਲੀ ਹੈ ਨਾ। ਤੁਸੀਂ ਜਿਹੜੇ ਸ਼ਹਿਰ 'ਚ ਜਾਓਗੇ ਉੱਥੇ ਕੱਪੜੇ ਦਾ ਬ੍ਰਾਂਡ ਵੱਖਰਾ ਵੱਖਰਾ ਮਿਲਦਾ ਹੁੰਦਾ। ਤਾਂ ਜਿਹੜੀ ਆਪਾਂ ਪੱਗ ਬੰਨ੍ਹਦੇ ਹਾਂ ਸਿਰ ਦੇ ਉੱਪਰ ਵਧੀਆ ਵਾਲੀ, ਜਦੋਂ ਤੁਸੀਂ ਉਹਨੂੰ ਦੱਸ ਦਿੰਦੇ ਆ ਵੀ ਅਸੀਂ ਸੂਟ ਦੇ ਅੰਦਰ ਲਾਉਣੇ ਆ ਕੱਪੜਾ, ਫਿਰ ਚੰਗੇ ਤੋਂ ਚੰਗੇ ਦੁਕਾਨਦਾਰ ਦਾ ਮਨ ਵੀ ਬੇਈਮਾਨ ਹੋ ਜਾਂਦਾ। ਉਹ ਆਪਾਂ ਨੂੰ ਸਸਤੀ ਲਾਈਨਿੰਗ ਦਿੰਦਾ ਪੰਜਾਹ ਸੱਠ ਰੁਪਏ ਮੀਟਰ ਵਾਲੀ, ਲਾਓ ਉਹ ਸੱਤਰ ਅੱਸੀ ਦਊਗਾ, ਪਰ ਆਪਾਂ ਨੂੰ ਦੇਊਗਾ ਪੰਜਾਹ ਵਾਲੀ, ਹੈ ਨਾ। ਤਾਂ ਕਰਕੇ ਮੈਂ ਕਹਿਣਾ ਹੁੰਦਾ ਤੁਸੀਂ ਦੱਸਿਆ ਨਾ ਕਰੋ ਵੀ ਅਸੀਂ ਲਾਈਨਿੰਗ ਲਾਉਣੀ ਹੈ, ਕੀ ਕਰਨਾ। ਤੁਸੀਂ ਚੁੱਪ ਕਰਕੇ ਸੂਟ ਦੀ ਕਟਿੰਗ ਲੈ ਜਾਇਆ ਕਰੋ ਵੀ ਸਾਨੂੰ ਇਹਦੇ ਨਾਲ ਦੀ ਪੱਗ ਦੇ ਦਿਓ ਕੋਈ ਪੰਜ ਮੀਟਰ ਜਾਂ ਵੈਸੇ ਵਧੀਆ ਜਿਹੜੀ ਲਾਈਨਿੰਗ ਹੁੰਦੀ ਆ ਉਹ ਪੰਜ ਮੀਟਰ ਵਾਧੂ ਹੁੰਦੀ ਆ। ਜਿਹੜੀ ਤੁਸੀਂ ਦੂਸਰੀ ਲੈਂਦੇ ਹੋ ਸਸਤੀ ਵਾਲੀ, ਉਹ ਸਾਢੇ ਪੰਜ ਲੱਗੂਗੀ, ਕਿਉਂਕਿ ਉਹਦਾ ਪਣਾ ਵੀ ਘੱਟ ਜਾਂਦਾ। ਇਸ ਤਰ੍ਹਾਂ ਵਧੀਆ ਵਾਲੀ ਜਿਹੜੀ ਲਾਈਨਿੰਗ ਹੋਊ ਉਹਦਾ ਪਣਾ ਵੀ ਜ਼ਿਆਦਾ ਹੋਊਗਾ ਅਤੇ ਕੱਪੜਾ ਵੀ ਵਧੀਆ ਹੋਊਗਾ, ਕਾਣ ਵੀ ਨਹੀਂ ਪਊਗਾ ਉਹਦੇ ਵਿੱਚ। ਨਹੀਂ ਤਾਂ ਆਪਾਂ ਦੇਖਦੇ ਧੋਣ ਤੋਂ ਬਾਅਦ ਨਾ ਇੰਨਾ ਇੰਨਾ ਕਾਣ ਪੈ ਜਾਂਦਾ ਹੈਗਾ ਕੱਪੜੇ ਦੇ ਵਿੱਚ ਹੀ, ਅਤੇ ਉਹ ਬਾਅਦ ਦੇ ਵਿੱਚ ਆਪਣਾ ਸੂਟ ਵੀ ਇੱਕ ਪਾਸੇ ਜਾਂਦਾ ਰਹਿੰਦਾ ਹੈਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਜਦੋਂ ਵੀ ਦੁਕਾਨ 'ਤੇ ਜਾਣਾ ਉਹਨੂੰ ਦੱਸ ਦਿਓ ਵੀ ਅਸੀਂ ਪੱਗ ਦਾ ਕੱਪੜਾ ਲੈਣਾ ਇਹਦੇ ਨਾਲ ਦਾ, ਹੈ ਨਾ। ਵੀ ਜੀ ਰੰਗ ਫੇਟ ਹੋ ਗਿਆ ਜਾਂ ਕੋਈ ਵੀ ਦਿੱਕਤ ਆ ਗਈ ਬਈ ਅਸੀਂ ਇੱਥੇ ਹੀ ਦੇ ਜਾਂਗੇ ਵਾਪਸ। ਫਿਰ ਦੁਕਾਨਦਾਰ ਡਰਦਾ, ਫਿਰ ਦਿੰਦਾ ਨਹੀਂ, ਨਹੀਂ ਨਹੀਂ ਤਾਂ ਸਸਤੀ। ਲਓ ਜੀ, ਆਪਾਂ ਇੱਥੋਂ ਕੱਟ ਲਾਂਗੇ ਪਹਿਲਾਂ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ ਜਾਂ ਸਾਡੇ ਕੋਲੇ ਆ ਕੇ ਲਿਜਾ ਸਕਦੀਆਂ, ਇੱਥੋਂ ਵੀ ਲਿਜਾ ਸਕਦੇ ਹੋ। ਬਠਿੰਡੇ ਵੀ ਮੇਰੇ ਤੋਂ ਐਡਰੈਸ ਲੈ ਲਿਆ ਕਰੋ ਵੀ ਬਈ ਬਾਈ ਸਾਨੂੰ ਪਿੰਡ ਆਉਣਾ ਔਖਾ, ਬਠਿੰਡੇ ਕਿਹੜੀ ਦੁਕਾਨ ਤੋਂ ਮਿਲੂਗੀ, ਹੈ ਨਾ। ਤਾਂ ਫੋਨ 'ਤੇ ਤੁਸੀਂ ਸੰਪਰਕ ਕਰਕੇ ਉੱਥੋਂ ਆਪਣਾ ਲੈ ਲਿਆ ਕਰੋ ਲਾਈਨਿੰਗ ਵਗੈਰਾ। ਬਾਕੀ ਜਿਹੜੀਆਂ ਭੈਣਾਂ ਟੇਲਰ ਮਟੀਰੀਅਲ ਲੈਣਾ ਹੁੰਦਾ ਜਾਂ ਕੋਈ ਰੀਲਾਂ ਵਗੈਰਾ, ਉਹ ਵੀ ਸੰਪਰਕ ਕਰ ਲਿਆ ਕਰੋ ਬਈ ਕਿੱਥੋਂ ਮਿਲਦਾ, ਸਾਨੂੰ ਦਿੱਕਤ ਆਉਂਦੀ ਆ, ਹੈ ਨਾ। ਤਾਂ ਕਰਕੇ ਵੀ ਵਧੀਆ ਮਟੀਰੀਅਲ ਹੀ ਲਾਇਆ ਕਰੋ। ਜੋ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਮੇਰੇ ਨਾਲ ਜੁੜੇ ਹੋਏ ਆ, ਉਹਨੂੰ ਦਿੱਕਤ ਆਉਂਦੀ। ਰੀਲਾਂ ਦਾ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਡੱਬਾ ਜਿਹੜਾ ਤੁਸੀਂ ਬਾਕਸ ਕਹਿੰਦੇ ਹੋ ਅੰਗਰੇਜ਼ੀ ਦੇ ਵਿੱਚ, ਉਹ ਤਿੰਨ ਸੌ ਸੱਠ ਰੁਪਏ ਦਾ ਡੱਬਾ ਹੁੰਦਾ ਵਧੀਆ ਰੀਲਾਂ ਦਾ, ਪੂਰਾ ਸੂਟ ਬਣਦਾ ਉਹਦੇ ਨਾਲ, ਪੱਕੀ ਹੁੰਦੀ ਰੀਲ, ਠੀਕ ਆ ਜੀ। ਸਸਤੀਆਂ ਰੀਲਾਂ ਜਿਵੇਂ ਆ ਹਿਨਾ ਪੋਲੀ ਆ ਗਈ ਜਾਂ ਕੋਈ ਹੋਰ, ਉਹ ਨਾ ਲਿਆ ਕਰੋ, ਵਧੀਆ ਰੀਲਾਂ ਹੀ ਲਿਆ ਕਰੋ, ਜਿਵੇਂ ਸਪੇਡ ਜਾਂ ਵਰਧਮਾਨ, ਠੀਕ ਆ। ਤਾਂ ਤਿੰਨ ਸੌ ਸੱਠ ਸੱਤਰ ਰੁਪਏ ਦਾ ਡੱਬਾ ਹੁੰਦਾ, ਇੱਕ ਤਿੰਨ ਸੌ ਸੱਠ ਦਾ ਹੁੰਦਾ, ਇੱਕ ਇਸ ਤੋਂ ਵੀ ਉੱਪਰ ਆ ਜਾਂਦੀ ਉਹ ਤਿੰਨ ਸੌ ਸੱਤਰ ਦਾ ਬਸ, ਯਾਨੀ ਤਿੰਨ ਰੁਪਏ ਸੱਤਰ ਪੈਸੇ ਦੀ ਜਾਂ ਤਿੰਨ ਰੁਪਏ ਸੱਠ ਪੈਸੇ ਦੀ ਰੀਲ ਪੈ ਜਾਂਦੀ ਆਪਾਂ ਨੂੰ। ਤਾਂ ਪੂਰੇ ਬਾਕਸ ਦੋ ਚਾਰ ਬਣਵਾ ਲਿਆ ਕਰੋ, ਨਾਲੇ ਵਾਰੀ ਵਾਰੀ ਆਪਾਂ ਨੂੰ ਭੱਜਣਾ ਨਹੀਂ ਪੈਂਦਾ ਗਾ। ਲਓ ਜੀ, ਹੁਣ ਆਪਾਂ ਇੱਥੇ ਕਰੀਬ ਪਾਵਾਂਗੇ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ। ਹੁਣ ਆਪਾਂ ਨੇ ਜੋੜ ਦੇਖਣਾ ਵੀ ਆਪਾਂ ਨੇ ਕਿੱਥੇ ਕਿੱਥੇ ਪਾਉਣਾ। ਬਾਹਾਂ ਦੇ ਅੱਗੇ ਵੀ ਪਊਗਾ ਜੋੜ ਇੱਕ ਤਾਂ, ਠੀਕ ਆ। ਆਹ ਚੀਜ਼ ਨੂੰ ਆਪਾਂ ਚੰਗੀ ਤਰ੍ਹਾਂ ਸਹੀ ਕਰ ਲਾਂਗੇ ਇੱਥੋਂ, ਆ ਇਸੇ ਤਰ੍ਹਾਂ ਆਪਾਂ ਨੂੰ ਇੱਥੋਂ ਐਂ ਕਰ ਲਿਆ। ਬਾਲਾਂ ਨੂੰ ਜੋੜ ਕੇ ਵੀ ਆਪਾਂ ਇੱਥੇ ਜ਼ਿਆਦਾ ਪਾ ਦਿੰਦੇ, ਉਹਦੀ ਥਾਂ ਤੇ ਤੁਸੀਂ ਇੱਥੇ ਜੋੜ ਪਾ ਲਿਆ ਕਰੋ ਜਿਹੜਾ ਦੀਂਹਦਾ ਨਹੀਂ। ਇਹ ਆ ਆਪਾਂ ਇਹਨੂੰ ਇੱਥੋਂ ਸੈੱਟ ਕਰ ਲਿਆ। ਬਾਰਡਰ ਦਾ ਆਪਾਂ ਇਹਦਾ ਸਹੀ ਕਰਾਂਗੇ ਇੱਥੋਂ, ਆਹ ਚੀਜ਼ ਇਸ ਤਰ੍ਹਾਂ ਜਿਹੜਾ ਮੇਨ ਆਪਣਾ ਬਾਰਡਰ ਆਪਾਂ ਇਹਨੂੰ ਸਹੀ ਕਰ ਲਾਂਗੇ ਚੰਗੀ ਤਰ੍ਹਾਂ। ਹੁਣ ਇਸ ਭੈਣ ਦਾ ਜਿਹੜਾ ਮੋਢਾ ਹੈਗਾ ਉਹ ਹੈਗਾ ਸਤਾਰਾਂ, ਯਾਨੀ ਕਿ ਸਾਢੇ ਅੱਠ। ਹੁਣ ਆਪਾਂ ਦੇਖਾਂਗੇ ਕਿੰਨਾ ਕੁ ਜੋੜ ਪਊਗਾ, ਇੱਕ ਜੋੜ ਨਾਲ ਸਰਜੂ ਜਾਂ ਦੋ ਜੋੜ ਪਾਉਣੇ ਪੈਣਗੇ ਆਪਾਂ ਨੂੰ। ਇਹ ਇੱਥੋਂ ਮਿਣ ਕੇ ਦੇਖਾਂਗੇ ਆਪਾਂ, ਇਹ ਆਹ ਲਓ ਲਗਭਗ ਸਰ ਜੂਗਾ, ਹਨਾ। ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਇਹਨੂੰ ਪਿੱਛੇ ਹਟਾ ਲਾਂਗੇ, ਇਹ ਇਸ ਤਰ੍ਹਾਂ, ਠੀਕ ਆ ਜੀ।
ਇਹ ਆ ਇੱਥੇ ਆਪਣਾ ਸਾਢੇ ਅੱਠ ਹੋ ਗਿਆ ਤੇ ਟੋਟਲ ਆਪਾਂ ਦਸ ਇੰਚ ਰੱਖਿਆ ਮੋਢਾ, ਠੀਕ ਆ ਜੀ। ਮਾਰਜਨ ਰਹਿ ਜੂਗਾ ਡੇਢ ਇੰਚ ਵਿੱਚ। ਇਹਦੇ ਉੱਪਰ ਆਪਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਕਰੀਜ਼ ਬਣਾ ਲਾਂਗੇ ਸੈਂਟਰ ਕੱਢ ਕੇ ਇਹਦਾ। ਬਾਕੀ ਜਿਹੜੇ ਬਾਹਾਂ ਦੇ ਜਾਂ ਕਿਤੇ ਵੀ ਜੋੜ ਹੁੰਦੇ ਆ, ਉਹਨਾਂ ਦੇ ਪਹਿਲਾਂ ਇੰਟਰਲੋਕ ਮਾਰ ਲਿਆ ਕਰੋ। ਕਾਫੀ ਭੈਣਾਂ ਤਾਂ ਇੰਟਰਲੋਕ ਤੇ ਇੰਟਰਲੋਕ ਮਾਰਦੀਆਂ, ਜੇ ਮਾਰਦੀਆਂ ਤਾਂ ਬਾਅਦ ਦੇ ਵਿੱਚ, ਪਹਿਲਾਂ ਇੰਟਰਲੋਕ ਮਾਰਿਆ ਕਰੋ ਤਰਪਾਈ ਦੇ ਵਿੱਚ ਵੀ, ਤਾਂ ਕਿ ਜੋੜ ਆ ਜੇ ਤਾਂ ਇੱਧਰ ਵੀ ਸਿਉਣ ਦੇ ਵਿੱਚ ਆ ਜੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਜੇ ਤੁਸੀਂ ਚਾਹੁੰਦੇ ਸਫਾਈ। ਤੇ ਕਈ ਭੈਣਾਂ ਜਮੇ ਨਹੀਂ ਜੋੜਾਂ ਦੇ ਇੰਟਰਲੋਕ ਮਾਰਦੇ, ਬਾਅਦ ਦੇ ਵਿੱਚ ਕੀ ਹੁੰਦਾ, ਇੱਥੇ ਨਾ ਧਾਗੇ ਨਿਕਲਦੇ ਨੇ, ਬਹੁਤ ਬੁਰੇ ਲੱਗਦੇ ਆ। ਇਹ ਗਲਤੀਆਂ ਭਾਵੇਂ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖ ਰਿਹਾ ਭਰਾ, ਜੋੜ ਦੇ ਉੱਪਰ ਭਾਵੇਂ ਛੋਟੇ ਤੋਂ ਛੋਟਾ ਜੋੜ ਆ, ਵੱਡੇ ਤੋਂ ਵੱਡਾ ਜੋੜ ਆ, ਇੰਟਰਲੋਕ ਲਾਜ਼ਮੀ ਮਾਰਿਆ ਕਰੋ ਜੇ ਤੁਸੀਂ ਚਾਹੁੰਦੇ ਵੀ ਸਫਾਈ ਆਵੇ, ਹਨਾ। ਜਿਵੇਂ ਆਪਾਂ ਪਜਾਮੇ ਦੀ ਜਾਂ ਕੁੜਤੇ ਦੀਆਂ ਬਾਹਾਂ ਚੜਾਉਣ ਵੇਲੇ ਪਹਿਲਾਂ ਇੰਟਰਲੋਕ ਮਾਰਦੇ ਨਾ, ਜੋੜ ਦੇ ਉੱਪਰ ਇੰਟਰਲੋਕ ਲਾਜ਼ਮੀ ਮਾਰ ਲਿਆ ਕਰੋ। ਇੱਕ ਦੋ ਮਿੰਟਾਂ ਦੀ ਫਰਕ ਪੈਂਦਾ, ਕੋਈ ਜ਼ਿਆਦਾ ਨਹੀਂ ਪੈਂਦਾ। ਜੇ ਤੁਸੀਂ ਕਹੋ ਨਾ ਵੀ ਬਾਹਲਾ ਟਾਈਮ ਲੱਗ ਜੂਗਾ, ਇੱਕ ਜਾਂ ਦੋ ਮਿੰਟਾਂ ਦਾ ਸਿਰਫ ਇੰਟਰਲੋਕ ਮਾਰਨ ਤੇ ਸਫਾਈ ਦੁੱਗਣੀ ਆਉਂਦੀ ਆ। ਗਾਹਕ ਨੇ ਸੂਟ ਵੀ ਕਾਫੀ ਟਾਈਮ ਪਾਉਣਾ ਹੁੰਦਾ ਨਾ, ਧਾਗੇ ਨਿਕਲਦੇ ਰਹਿੰਦੇ, ਬੁਰੇ ਲੱਗਦੇ ਉਹ। ਲਓ ਜੀ, ਹੁਣ ਆਪਾਂ ਇੱਥੋਂ ਇਸ ਤਰ੍ਹਾਂ ਇਹਨੂੰ ਜੋੜ ਚੜਾਉਣਾ। ਆਪਾਂ ਨੇ ਨਿਸ਼ਾਨ ਲਾ ਲਿਆ ਇੱਥੇ, ਜਿਵੇਂ ਇਸ ਭੈਣ ਦੀ ਬਾਂਹ ਦੀ ਲੰਬਾਈ ਹੈਗੀ ਇੱਕੀ। ਆ ਦੇਖੋ, ਆਪਾਂ ਇਸ ਬਾਰਡਰ ਤੋਂ ਕਿੰਨਾ ਲਾ ਲਿਆ, ਸਾਢੇ ਇੱਕੀ, ਠੀਕ ਆ। ਤੇ ਇਧਰੋਂ ਆਪਾਂ ਨੇ ਤਿੰਨ ਜਾਂ ਸਵਾ ਤਿੰਨ, ਜੇ ਕਿਸੇ ਭੈਣ ਦੇ ਆਹ ਚੀਜ਼ ਤੇ ਜ਼ਿਆਦੇ ਬੁਲਬੁਲੇ ਬਣਦੇ ਨਾ ਤਾਂ ਸਵਾ ਤਿੰਨ ਕਰ ਲਿਆ ਇੱਥੇ, ਠੀਕ ਆ। ਸਵਾ ਤਿੰਨ ਨਹੀਂ, ਤਿੰਨ ਜਾਂ ਸਵਾ ਤਿੰਨ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਸਾਢੇ ਤਿੰਨ ਹੋ ਜੂ ਤਾਂ ਕੋਈ ਗੱਲ ਨਹੀਂ, ਪੌਣੇ ਤਿੰਨ ਨਹੀਂ ਕਰਨਾ ਗਾ। ਹੁਣ ਅੱਗੋਂ ਬਾਂਹ ਦੀ ਮੂਹਰੀ ਕਿੰਨੀ ਆ, ਸਾਢੇ ਛੇ ਇੰਚ, ਇੱਥੋਂ ਸਾਢੇ ਛੇ ਇੰਚ ਮੂਹਰੀ ਆ। ਆਪਾਂ ਵੱਧ ਕਿੰਨਾ ਰੱਖਾਂਗੇ, ਦੋ ਇੰਚ ਮਾਰਜਨ ਰੱਖਣਾ, ਕਈ ਵਾਰੀ ਖੁੱਲ੍ਹਾ ਪੀੜਾ ਕਰਾਉਣਾ ਪੈ ਜਾਂਦਾ ਇਸ ਭੈਣ ਨੂੰ। ਤਾਂ ਇੱਥੋਂ ਕਿੰਨੀ ਆ ਕੂਹਣੀ, ਸਾਢੇ ਬਾਰਾਂ, ਆ ਲਓ ਸਵਾ ਛੇ ਹੋ ਗਈ ਇੱਥੋਂ। ਹੁਣ ਆਪਾਂ ਦੋ ਇੰਚ ਵੱਧ ਰੱਖ ਲਿਆ, ਠੀਕ ਆ। ਇੱਥੋਂ ਤੁਸੀਂ ਗੋਲਾਈ ਭਾਵੇਂ ਸ਼ੇਪ ਵਾਲਾ ਫਰਮਾ ਰੱਖ ਲਿਆ ਕਰੋ। ਆਪਣੇ ਕੋਲ ਸ਼ੇਪ ਵਾਲਾ ਫਰਮਾ ਸੀਗਾ, ਉਹ ਕੋਈ ਭਰਾ ਨਾ ਲੈ ਗਏ, ਕਹਿੰਦੇ ਬਾਈ ਸਾਨੂੰ ਦੇ ਦਿਓ, ਤੁਸੀਂ ਹੋਰ ਲੈ ਆਇਓ। ਤੇ ਜੇਕਰ ਕਿਸੇ ਭੈਣ ਨੂੰ ਉਹ ਚੀਜ਼ ਦੀ ਵੀ ਲੋੜ ਹੁੰਦੀ ਹੈ, ਤੁਸੀਂ ਮੇਰੇ ਤੋਂ, ਮੇਰੇ ਕੋਲ ਫੋਟੋਆਂ ਪੰਗਾ ਹੁੰਦੀਆਂ, ਮੰਗਵਾ ਲਿਆ ਕਰੋ। ਆਹ ਸ਼ੇਪ ਦਾ ਕਿਉਂਕਿ ਕਈ ਵਾਰੀ ਨਹੀਂ ਹੱਥ ਟਿਕਦਾ, ਹਨਾ। ਫਰਮਾ ਰੱਖ ਕੇ ਤੁਸੀਂ ਨਿਸ਼ਾਨ ਲਾ ਸਕਦੇ ਹੋ। ਮੈਂ ਜਦੋਂ ਵੀ ਹੁਣ ਬਾਜ਼ਾਰ ਗਿਆ ਲੈ ਕੇ ਆਊਂਗਾ। ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਆਹ ਫੱਟੀਆਂ ਤੁਸੀਂ ਸਾਨੂੰ ਕੋਰੀਅਰ ਵਗੈਰਾ ਕਰਾ ਸਕਦੇ ਹੋ, ਮੈਂ ਪਤਾ ਕੀਤਾ ਸੀ ਇਹ ਕੋਰੀਅਰ ਨਹੀਂ ਹੁੰਦੀਆਂ ਕਿਉਂਕਿ ਟੁੱਟ ਜਾਂਦੀਆਂ। ਤਾਂ ਕਿਰਪਾ ਕਰਕੇ ਤੁਸੀਂ ਮੇਰੇ ਤੋਂ ਇਹਦੇ ਫੋਟੋ ਮੰਗਵਾ ਕੇ ਆਪਣੇ ਸ਼ਹਿਰੋਂ ਲੈ ਸਕਦੇ ਹੋ, ਮਿਲ ਜਾਂਦੀਆਂ ਸਾਰਾ ਕੁਝ ਹਰ ਇੱਕ ਸ਼ਹਿਰੋਂ, ਥੋੜ੍ਹਾ ਮੋਟਾ ਭਕਾਈ ਜ਼ਰੂਰ ਹੁੰਦੀ ਹੈ, ਹਨਾ। ਜੇ ਬਾਕੀ ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ, ਕੋਈ ਚਾਲੀ ਤੀਹ ਚਾਲੀ ਕਿਲੋਮੀਟਰ ਦੂਰ ਤੋਂ, ਟਿਕਟ ਵਗੈਰਾ ਫ੍ਰੀ ਹੁੰਦੀ ਹੈ, ਤਾਂ ਤੁਸੀਂ ਮੇਰੇ ਨਾਲ ਫੋਨ 'ਤੇ ਸੰਪਰਕ ਕਰਕੇ ਇੱਥੇ ਬਠਿੰਡੇ ਆ ਜਾਇਆ ਕਰੋ, ਠੀਕ ਆ। ਤਾਂ ਤੁਹਾਨੂੰ ਮੈਂ ਸਮਾਨ ਵਗੈਰਾ ਵੀ ਦਵਾ ਦੂੰਗਾ। ਹੁਣ ਆਪਾਂ ਇਹਦੇ ਨਿਸ਼ਾਨ ਲਾਵਾਂਗੇ ਬਾਂਹ 'ਤੇ। ਲਓ ਜੀ, ਇਸ, ਇਸ ਤਰ੍ਹਾਂ, ਠੀਕ। ਆਹ ਫੱਟੀ ਲਾਜ਼ਮੀ ਲੈ ਕੇ ਆਓ ਜੇ ਤੁਸੀਂ ਆਓਗੇ, ਭਾਵੇਂ ਆਪਦੇ ਸ਼ਹਿਰੋਂ ਜੇ ਮਿਲਦੀ ਹੈ ਤਾਂ ਆਪਾਂ ਇਹਨੂੰ ਪੈਂਟ ਕੱਟਣ ਵਾਲੀ ਫੱਟੀ ਕਹਿ ਕੇ ਲੈ ਸਕਦੇ ਇਹ ਇਸ ਤਰ੍ਹਾਂ, ਠੀਕ ਆ।
ਹੁਣ ਆਪਾਂ ਮੋਢਾ ਮਿਣਾਂਗੇ ਕਿੰਨਾ, ਆਪਾਂ ਨੂੰ ਸਾਢੇ ਅੱਠ ਚਾਹੀਦਾ ਗਾ, ਠੀਕ ਆ। ਆਪਾਂ ਨੂੰ ਆਹ ਡੇਢ ਦੋ ਇੰਚ ਆਪਣਾ ਮਾਰਜਨ ਹੈਗਾ, ਕੱਲ੍ਹ ਨੂੰ ਕੱਛ ਖੁੱਲ੍ਹੀ ਪੀੜੀ ਕਰਨੀ। ਲਓ ਜੀ, ਮੈਂ ਬਿਲਕੁਲ ਨਿਸ਼ਾਨ ਸਾਰੇ ਚੱਕ ਤੇ। ਕਿਸੇ ਵੀ ਨਿਸ਼ਾਨ ਦੀ, ਕਿਸੇ ਵੀ ਚੀਜ਼ ਦੀ ਕੋਈ ਕਨਫਿਊਜ਼ਨ ਹੋਵੇ ਕਿਸੇ ਭੈਣ ਨੂੰ ਜਾਂ ਨਾ ਸਮਝ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਵੀ ਹਾਂਜੀ ਬਾਈ ਸਮਝ ਲੱਗਦੀ ਹੈ ਜਾਂ ਨਹੀਂ ਲੱਗਦੀ। ਇਹ ਚੀਜ਼ਾਂ ਤੁਸੀਂ ਤੁਸੀਂ ਦੱਸਦੇ ਨਹੀਂ, ਫਿਰ ਮੈਨੂੰ ਪਤਾ ਨਹੀਂ ਲੱਗਦਾ ਤੁਹਾਡੇ ਸਮਝ ਆਉਂਦੀ ਹੈ ਜਾਂ ਨਹੀਂ ਆਉਂਦੀ, ਹੈ ਨਾ। ਆਪਣੀ ਵੀਡੀਓ ਬਣਾਉਣ ਦਾ ਮਤਲਬ ਇਹੀ ਹੁੰਦਾ ਵੀ ਤੁਹਾਨੂੰ ਸਿਖਾਉਣਾ। ਬਾਕੀ ਜੇ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਕੋਈ ਵਧੀਆ ਸੁਝਾਅ ਹੁੰਦਾ, ਉਹ ਵੀ ਦੱਸਿਆ ਕਰੋ। ਲਓ ਜੀ, ਆਪਾਂ ਇੱਥੋਂ ਇਸੇ ਤਰ੍ਹਾਂ ਮੋੜਤਾ, ਇੱਧਰੋਂ ਵੀ ਆਪਾਂ ਨੇ ਇਸ ਤਰ੍ਹਾਂ, ਹਾਂ ਠੀਕ ਆ। ਇਹ ਜੋੜ ਨੂੰ ਹੁਣ ਆਪਾਂ ਬੰਨ੍ਹ ਦਾਂਗੇ ਇੱਕ ਵਾਰੀ, ਇਹ ਇਸ ਤਰ੍ਹਾਂ ਇੱਧਰੋਂ ਵੀ ਇਸ ਤਰ੍ਹਾਂ ਬੰਨ੍ਹ ਦਾਂਗੇ ਤਾਂ ਕਿ ਲਾਈਨਿੰਗ ਕੱਟਣ ਵੇਲੇ ਦਿੱਕਤ ਨਾ ਆਵੇ। ਠੀਕ ਆ, ਆਪਣਾ ਸਾਰਾ ਸੂਟ ਕੱਟਿਆ ਗਿਆ ਲਗਭਗ। ਹੁਣ ਆਪਾਂ ਇਹਦੀ ਲਾਈਨਿੰਗ ਦੀ ਵੀਡੀਓ ਜੇ ਕਿਸੇ ਭੈਣ ਨੇ ਦੇਖਣੀ ਆ ਤਾਂ ਤੁਸੀਂ ਭਾਵੇਂ ਤਾਂ ਮੇਰੇ ਵਾਲੇ ਚੈਨਲ ਤੇ ਪਾ ਦਿਆਂ, ਮੈਂ ਭਾਵੇਂ ਇਸੇ ਚੈਨਲ ਤੇ ਪਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਕਿ ਭੈਣਾਂ ਦੇਖ ਸਕਣ। ਇਕੱਲੇ ਇਕੱਲੇ ਪੱਲੇ ਦੀ ਲਾਈਨਿੰਗ ਕੱਟਣੀ ਆ। ਕਈ ਭੈਣਾਂ ਕੀ ਕਰਦੀਆਂ ਵੀ ਡਬਲ ਇਕੱਠੀ ਕੱਟ ਦੋਨੇ ਪੱਲਿਆਂ ਦੀ, ਉਹ ਚੀਜ਼ ਗਲਤੀ ਨਹੀਂ ਕਰਨੀ। ਇਕੱਲੇ ਇਕੱਲੇ ਪੱਲੇ ਦੀ ਲਾਈਨਿੰਗ ਕੱਟਣੀ ਆ, ਲਾਈਨਿੰਗ ਵਧੀਆ ਲਾਉਣੀ। ਇੱਕ ਦੋ ਚੀਜ਼ਾਂ ਜ਼ਰੂਰ ਧਿਆਨ ਰੱਖਣਾ, ਸਸਤੀ ਲਾਈਨਿੰਗ ਭੁੱਲ ਕੇ ਵੀ ਨਾ ਲਾਇਆ ਕਰੋ, ਠੀਕ ਆ। ਭਾਵੇਂ ਦੋ ਸੂਟਾਂ ਵੀ ਇੱਕ ਸੂਟ ਬਣਾ ਲਿਆ ਕਰੋ, ਵਧੀਆ ਸ਼ੌਂਕ ਨਾਲ ਵਧੀਆ ਲਾਈਨਿੰਗ ਲਿਆ ਕਰੋ। ਨਹੀਂ ਮਿਲਦੀ ਤਾਂ ਤੁਸੀਂ ਮੈਨੂੰ ਫੋਨ ਤੇ ਪੁੱਛ ਲਿਆ ਕਰੋ ਵੀ ਬਾਈ ਕਿਹੜੀ ਲਾਈਨਿੰਗ ਲੈਣੀ ਆ। ਵੈਸੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ ਵੀ ਸੈਬੀ ਫੁੱਲ ਵੈਲ ਜਾਂ ਬਿਮਲ ਛਿਆਹਠ ਨੰਬਰ ਆਉਂਦੀ ਹੈ ਜੀ, ਇੱਕ ਦੋ ਪ੍ਰਕਾਰ ਦੀ ਲਾਈਨਿੰਗ ਆਉਂਦੀਆਂ ਵਧੀਆ। ਬਾਕੀ ਹਰ ਇੱਕ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਮਿਲਦੀ ਆ। ਤੁਸੀਂ ਪੱਗ ਵਾਲੀ ਕਹਿ ਕੇ ਲੈ ਲਿਆ ਕਰੋ ਵੀ ਅਸੀਂ ਪੱਗ ਲੈਣੀ ਆ ਬੰਨ੍ਹਣ ਵਾਸਤੇ, ਬਈ ਰੰਗ ਨਾ ਫੇਟ ਹੋਵੇ, ਕੱਪੜਾ ਸੁੰਗੜੇ ਨਾ ਵਧੀਆ ਹੋਵੇ, ਠੀਕ ਆ। ਤੇ ਜਿਹੜੀ ਵਧੀਆ ਤੁਹਾਨੂੰ ਮੈਂ ਦੱਸਿਆ ਆਉਂਦੀ ਉਹ ਸੱਤਰ ਰੁਪਏ ਮੀਟਰ ਘੱਟ ਤੋਂ ਘੱਟ ਆਊਗੀ ਵਧੀਆ ਵਾਲੀ ਲਾਈਨਿੰਗ। ਤਾਂ ਬਾਕੀ ਜੇ ਕਿਸੇ ਭੈਣ ਨੂੰ ਫਿਰ ਵੀ ਨਹੀਂ ਪਤਾ ਲੱਗਾ ਫੋਨ ਤੇ ਪੁੱਛ ਲਿਆ ਕਰੋ, ਪਰ ਗਲਤ ਨਹੀਂ ਕੱਟਣਾ, ਇੱਕ ਦੋ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ। ਨੰਬਰ ਨੂੰ ਗਰੁੱਪ ਦੇ ਵਿੱਚ ਐਡ ਕਰਵਾ ਲਿਆ ਕਰੋ, ਬਿਲਕੁਲ ਫ੍ਰੀ ਸੇਵਾ। ਬਾਕੀ ਜਿਹੜੀਆਂ ਭੈਣਾਂ ਸਲਵਾਰ ਦੀ ਹਾਲੇ ਤੱਕ ਨਹੀਂ ਸਮਝ ਆਈ ਉਹ ਵੀ ਮੈਨੂੰ ਪੁੱਛ ਲਿਆ ਕਰੋ, ਗਲਤ ਨਾ ਕੱਟਿਆ ਕਰੋ। ਕਿਉਂ ਕਈ ਵਾਰੀ ਕਈ ਭੈਣਾਂ ਦਾ ਚਾਰ ਇੰਚ ਵੱਧ ਕੱਟ ਲੈਂਦੀਆਂ, ਕਈ ਵਾਰੀ ਚਾਰ ਇੰਚ ਉੱਚੀ ਹੋ ਜਾਂਦੀ ਸਲਵਾਰ, ਉਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਬਾਕੀ ਮਿਲਦੇ ਆ ਜੀ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।